ਹਰ ਪੂਰਨਮਾਸ਼ੀ ਨੂੰ ਆਈਦਾ ਲੰਗਰ ਲੈ ਕੇ ਜੀ।
ਅੱਛਾ ਜੀ।
ਚਾਹ ਦਾ ਫੁਲਕਾ ਲੰਗਰ ਹੁੰਦਾ ਜੀ।
ਅੱਛਾ ਜੀ।
ਦਾਲ ਫੁਲਕੇ ਦਾ ਲੰਗਰ ਹੁੰਦਾ ਜੀ।
ਜੀ।
ਰਸਾਂ ਦਾ ਨਾਲ ਲੰਗਰ ਹੁੰਦਾ ਸੰਗਤ ਵਾਸਤੇ।
ਜੀ।
ਹਾਂਜੀ।
ਤੁਸੀਂ ਤਿੰਨੇ ਪਿਓ ਪੁੱਤ ਹੋ?
ਹਾਂਜੀ ਹਾਂਜੀ।
ਪੂਰਨਮਾਸ਼ੀ ਤਿੰਨੇ ਪਿਓ ਪੁੱਤ ਆਈਦਾ, ਸਾਰਾ ਲੰਗਰ ਵੀ ਹੱਥੀਂ ਤਿਆਰ ਕਰਾਈਦਾ ਜੀ।
ਅੱਛਾ।
ਹਾਂਜੀ।
ਵੀਰ ਜੀ, ਤੁਸੀਂ ਅੱਜ ਸੇਵਾ ਕਰਨ ਆਏ ਹੋ, ਤੁਹਾਡੇ ਕੋਲ ਇੰਨੀ ਜਾਇਦਾਦ ਆ, ਸਾਰਾ ਕੁਝ ਹੈਗਾ ਗਾ, ਜਿਹੜੀ ਤੁਸੀਂ ਇਹ ਸੇਵਾ ਕਰ ਰਹੇ ਹੋ, ਤੁਹਾਨੂੰ ਸਕੂਨ ਮਿਲ ਰਿਹਾ?
ਵੇਖੋ ਜੀ, ਉਹ ਜੋ ਜਾਇਦਾਦਾਂ ਦਿੱਤੀਆਂ ਉਹ ਗੁਰੂ ਸਾਹਿਬ ਨੇ, ਪਰਮਾਤਮਾ ਨੇ, ਬਾਬਾ ਬੁੱਢਾ ਸਾਹਿਬ ਦੀ ਦੇਣ ਆ।
ਅੱਛਾ ਜੀ।
ਜੇ ਇੰਨਾ ਕੁਝ ਹੁੰਦਾ ਸੁੰਦਾ ਵੀ ਆਪਾਂ ਨਹੀਂ ਇੰਨਾ ਕੁਝ ਕਰ ਸਕਦੇ, ਤਾਂ ਫਿਰ ਉਹ ਸਭ ਕੁਝ ਪਰਮਾਤਮਾ ਆਪ ਹੀ ਚਲਾ ਰਿਹਾ ਪਿੱਛੇ ਸਾਰਾ ਕੁਝ, ਆਪੇ ਸਾਰਾ ਕੁਝ ਹੋਈ ਜਾਂਦਾ ਜੀ। ਕੰਮ ਤਾਂ ਮੁੱਕਣੇ ਨਹੀਂ ਜਾਂਦੇ ਜਾਣ।
ਬਿਲਕੁਲ ਸਹੀ ਗੱਲ ਹੈ ਜੀ। ਇਹਨਾਂ ਕੋਲ ਵੀ ਚਾਲੀ ਕਿੱਲੇ ਜ਼ਮੀਨ ਹੈ, ਫਿਰ ਵੀ ਸੇਵਾ ਕਰਨ ਆਏ ਆ। ਤੁਹਾਨੂੰ ਮਨ ਦੇ ਵਿੱਚ ਸੇਵਾ?
ਹਾਂਜੀ, ਸੇਵਾ ਜੀ। ਮੈਂ
ਤੁਹਾਨੂੰ ਖੇਤ ਕੰਮ ਨਹੀਂ ਹੈਗਾ ਸੀਗਾ?
ਖੇਤ ਬਹੁਤ ਕੰਮ ਆ ਬਾਈ ਜੀ, ਕਰਿੰਦੇ ਛੱਡ ਕੇ ਆਏ ਆ ਖੇਤ ਜੀ, ਕੰਮ ਕਰੀ ਜਾਂਦੇ ਆ। ਪਰ ਆ ਜਿਹੜਾ ਦਿਨ ਮਿਥਿਆ ਸਾਡੇ ਬਾਈ ਨੇ, ਇਸ ਦਿਨ ਤੇ ਜ਼ਰੂਰ ਪ੍ਰਮਾਤਮਾ ਦਾ ਬਾਬਾ ਬੁੱਢਾ ਸਾਹਿਬ ਹਾਂ, ਆਉਣਾ ਜ਼ਰੂਰੀ ਆਉਣਾ ਜ਼ਰੂਰੀ ਹੈ ਜੀ, ਹਾਂਜੀ।
ਹਾਂ। ਭਾਵੇਂ ਇੱਧਰ ਦਾ ਉੱਧਰ ਹੋ ਜੇ, ਵੀ ਸੇਵਾ ਕਰਨ ਆਉਣਾ ਹੈ।
ਵੇਖਣ ਤੇ ਸੁਣਨ ਵਾਲਿਆਂ ਨੂੰ ਇਹ ਵੀ ਕਵਾਂਗੇ ਵੀ ਜਿਵੇਂ ਅਸੀਂ ਲੰਗਰ ਲੈ ਕੇ ਆ ਰਹੇ ਹਾਂ ਇੱਥੇ, ਤੇ ਹੋਰ ਵੀ ਪਿੰਡਾਂ ਦੇ, ਸ਼ਹਿਰਾਂ ਦੇ ਮੇਰੇ ਜਿੰਨੇ ਭੈਣ ਭਰਾ ਕੋਈ ਸੁਣਦੇ ਆ ਜਾਂ ਦੇਖਦੇ ਆ, ਉਹਨਾਂ ਨੂੰ ਵੀ ਇਹ ਕੋਸ਼ਿਸ਼ ਕਰਨੀ ਚਾਹੀਦੀ ਆ।
ਹਾਂ। ਜੀ। ਜੀ। ਜੀ।
ਇਸ ਤੋਂ ਵੱਡਾ ਕੋਈ ਸਕੂਨ ਨਹੀਂ, ਇਸ ਤੋਂ ਵੱਡਾ ਕੋਈ ਮੰਨ ਕੇ ਚਲੋ ਧਰਮ ਨਹੀਂ, ਇਸ ਤੋਂ ਵੱਡੀ ਕੋਈ ਸੇਵਾ ਨਹੀਂ।
ਅੱਛਾ ਜੀ।
ਮੈਂ ਦੁਕਾਨ ਬੰਦ ਕਰਕੇ ਆਉਣਾ ਜੀ, ਕੱਲਾ ਕੱਲਾ ਦੁਕਾਨ ਤੇ ਆ।
ਕੱਲਾ ਕੱਲਾ ਦੁਕਾਨ?
ਹਾਂਜੀ ਹਾਂਜੀ ਹਾਂਜੀ।
ਪਰਿਵਾਰ ਵਾਲੇ ਮਗਰੋਂ ਕਹਿੰਦੇ ਨਹੀਂ ਕਿ ਦੁਕਾਨ ਬੰਦ ਕਰਕੇ?
ਹਾਂਜੀ। ਨਹੀਂ ਜੀ, ਚਾਹੇ ਕਹਿਣ ਚਾਹੇ ਨਾ ਕਹਿਣ, ਇਹ ਆਉਣਾ ਹੀ ਆਉਣਾ ਜੀ, ਆਹ ਦਿਨ ਮਿਥਿਆ।
ਜਦੋਂ ਸਾਡੇ ਫਾਦਰ ਸਾਹਿਬ ਨੇ ਕੰਮ ਸ਼ੁਰੂ ਕੀਤਾ ਨਾ ਅੱਗੇ ਨੱਬੇ 'ਚ ਜੀ, ਉਦੋਂ ਚਾਹ ਦੀ ਰੇਹੜੀ ਲਾਉਂਦੇ ਸੀਗੇ ਜੀ।
ਹੂੰ। ਅੱਛਾ।
ਤੇ ਉਦੋਂ ਇਹ ਚਾਹ ਦਾ ਤੇ ਰਸਾਂ ਦਾ ਲੰਗਰ ਲਾਉਂਦੇ ਹੁੰਦੇ ਜੀ।
ਅੱਛਾ।
ਹਾਂਜੀ, ਤੇ ਉਹ ਤੋਂ ਮਹਾਰਾਜ ਨੇ ਕਿਰਪਾ ਕੀਤੀ, ਹੌਲੀ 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 ਫਿਰ ਜਿਵੇਂ ਸੰਯੋਗ ਮਿਲੀ ਗਿਆ ਜੀ, ਫਿਰ ਨਾਲ ਲੰਗਰ ਦਾ ਵਧਾਤਾ ਜੀ।
ਹਾਂ।
ਤੇ ਹਰੇਕ ਸੰਗਰਾਂਦ ਤੇ ਲੰਗਰ ਦੀ ਸੇਵਾ ਹੋ ਗਈ ਜੀ।
ਹਾਂ।
ਤੇ ਫਿਰ ਬਾਅਦ ਜਦੋਂ ਬਾਬਾ ਸਾਹਿਬ ਦਾ ਹੁੰਦਾ ਜੋੜ ਮੇਲਾ ਜੀ, ਉਦੋਂ ਇੱਕ ਹਫ਼ਤਾ ਲੰਗਰ ਹੁੰਦਾ ਜੀ ਉੱਥੇ ਆਪਣੇ।
ਜੀ।
ਉਹਨਾਂ ਮਰੀਜ਼ਾਂ ਦਾ ਖਰਚਾ ਨਹੀਂ ਹੈਗਾ ਜਿੰਨਾ ਸਾਨੂੰ ਉੱਪਰਲਿਆਂ ਨੂੰ ਇੱਥੇ ਖਾਣ ਪੀਣ ਦਾ, ਰੋਟੀ ਦਾ ਖਰਚਾ ਹੁੰਦਾ ਜੀ।
ਬਿਲਕੁਲ।
ਬਾਈ ਜੀ, ਜਿਹੜੀ ਵੀ ਇੱਥੇ ਸੰਗਤ ਆਈ ਹੈ ਜਿੰਨੀ ਇੱਥੇ ਖੜੀ ਆ ਸੇਵਾਦਾਰ ਹੈ ਇਹਨਾਂ ਨੇ ਬਹੁਤ ਵਧੀਆ ਲੰਗਰ ਛਕਾਇਆ ਹੈ ਸਾਰਿਆਂ ਨੂੰ ਟੋਟਲ।
ਜੀ, ਜੀ, ਜੀ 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 ਜੀ।
ਠੀਕ ਹੈ, ਮੇਜ਼ ਲਾ ਕੇ ਸਾਰਾ ਕੁਝ ਮਰਿਆਦਾ ਲੰਗਰ ਛਕਾਇਆ ਜੀ।
ਅੱਛਾ ਜੀ।
ਪਰਮਾਤਮਾ ਇਹਨਾਂ ਨੂੰ ਸੁੱਖ ਬਖਸ਼ੇ।
ਪ੍ਰਸ਼ਾਦਾ ਵੇਖੋ, ਸਾਰਾ ਤਕਰੀਬਨ ਢੱਕ ਕੇ ਰੱਖਿਆ ਹੋਇਆਗਾ, ਗਰਮਾ ਗਰਮ ਪ੍ਰਸ਼ਾਦਾ ਹੈਗਾ, ਠੀਕ ਹੈ। ਪਹਿਲਾਂ ਦੱਸਿਆ ਇਹਨਾਂ ਦੇ ਬੇਟੇ ਨੇ ਦੱਸਿਆ, ਕਹਿੰਦੇ ਵੀ ਅਸੀਂ ਚਾਹ ਦੀ ਰੇਹੜੀ ਲਾਉਂਦੇ ਸੀ।
ਹਾਂਜੀ, ਫਰੂਟ ਦਾ ਕੰਮ ਸੀ, ਰੇਹੜੀ ਦੀ ਚਾਹ ਦੀ।
ਅੱਛਾ।
ਉਹ ਸੋਚਿਆ ਹੀ ਨਹੀਂ ਕਿਤੇ ਜਿਹੜੀ ਅੱਜ ਮਹਾਰਾਜ ਨੇ ਕਿਰਪਾ ਕੀਤੀ ਹੈ। ਕਿਤੇ ਸਾਈਕਲ ਲੈਣ ਦੀ ਆਸ ਨਹੀਂ ਸੀ। ਐਸ ਮੌਕੇ ਬਾਬਾ ਜੀ ਨੇ ਪੰਜ ਛੇ ਗੱਡੀਆਂ ਦਿੱਤੀਆਂ ਜੀ, ਤੇ ਘੱਟੋ ਘੱਟ ਰੋਡ ਤੇ ਬਾਰਾਂ ਤੇਰਾਂ ਦੁਕਾਨਾਂ ਜੀ ਆਪਦੀਆਂ ਮਾਲਕ ਨੇ ਬਣਾ ਕੇ ਦਿੱਤੀਆਂ ਜੀ।
ਜਿਵੇਂ ਤੁਸੀਂ ਕਹਿੰਦੇ ਵੀ ਤੁਸੀਂ ਘਰੇ ਬੈਠੇ ਹੋ, ਤੁਹਾਡਾ ਨਹੀਂ ਜੀ ਕਰਦਾ ਵੀ ਗੱਡੀਆਂ 'ਚ ਘੁੰਮੋ, ਵੀ ਹੈਗੀਆਂ ਗੱਡੀਆਂ ਮਹਾਰਾਜ ਨੇ ਦਿੱਤੀਆਂ ਜੀ, ਪਰ ਸਾਨੂੰ ਪਹਿਲਾਂ ਇਹ ਆ ਜੀ।
ਹਾਂ। ਅੱਛਾ।
ਹਾਂਜੀ, ਕਿਉਂ ਸਾਡੇ ਫਾਦਰ ਸਾਹਿਬ ਨੇ ਪਹਿਲ ਸੇਵਾ ਨੂੰ ਦਿੱਤੀ ਹੈ ਜੀ।
ਅੱਛਾ ਜੀ।
ਠੀਕ ਹੈ ਜੀ, ਇਹ ਸ- ਇਹ ਵੀ ਪਹਿਲਾਂ ਸੇਵਾ ਪਹਿਲ ਸਾਨੂੰ, ਕੰਮ ਸਾਡਾ ਬਾਅਦ ਚੋਂ ਆ ਜੀ। ਕਿਉਂਕਿ ਜੇ ਅਸੀਂ ਕਹੀਏ ਵੀ ਪਹਿਲਾਂ ਕੰਮ ਕਰਨਾ, ਸੇਵਾ ਬਾਅਦ ਚ ਕਰਨਾ, ਨਹੀਂ ਜੀ। ਉਹ ਸਾਡੀ ਸੇਵਾ ਨੇ ਮਹਾਰਾਜ ਨੇ ਜੀ ਸਾਨੂੰ ਸਾਰਾ ਕੁਝ ਦਿੱਤਾ ਜੀ।
ਆਪਾਂ ਲੰਗਰ ਦੀ ਸੇਵਾ
ਲੋੜ ਪੈਂਦੀ ਜੀ ਬਲੱਡ ਦੀ, ਅਸੀਂ ਸਾਡਾ ਗਰੁੱਪ ਹੈਗਾ ਜਿਵੇਂ ਆਹ ਸਾਰੇ ਆਪਣੇ ਦੁਕਾਨਦਾਰ ਭਾਈ ਆ ਜੀ।
ਇੱਕ
ਇਹ ਬਲੱਡ ਜਿਵੇਂ ਹੁਣ ਕਿਸੇ ਨੂੰ ਐਮਰਜੈਂਸੀ ਲੋੜ ਪਏ, ਸਾਡੇ ਕੋਲ ਆਉਂਦੇ ਕਈ ਜੀ ਵੀ ਸਾਨੂੰ ਬਲੱਡ ਚਾਹੀਦਾ, ਬਲੱਡ ਦਿਓ, ਫਿਰ ਅਸੀਂ ਵੇਖ ਕੇ ਵੀ ਦੇ ਦਈਦਾ ਜੀ।
ਅੱਛਾ, ਸੇਵਾ ਦੇ ਨਾਲ ਨਾਲ ਬਲੱਡ ਵੀ ਸੇਵਾ।
ਹਾਂਜੀ, ਬਲੱਡ ਵੀ ਦੇ ਦੇ।
ਕਹਿੰਦੇ ਅੱਜ ਕੱਲ ਤਾਂ ਨੂਨ ਦੀ ਚੁੰਡੀ ਮੰਗਿਆ ਨਹੀਂ ਮਿਲਦੀ ਗੀ। ਆਪਾਂ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਖੜੇ ਆ, ਜਿੱਥੇ ਹਸਪੀਟਲ ਦੇ ਵਿੱਚ ਮਰੀਜ਼ ਦਵਾਈ ਲੈਣ ਆਉਂਦੇ ਆ ਤੇ ਸੀਰੀਅਸ ਮਰੀਜ਼ ਹੁੰਦੇ ਆ, ਜਿਨ੍ਹਾਂ ਕੋਲੇ ਟਾਈਮ ਨਹੀਂ ਹੁੰਦਾਗਾ ਵੀ ਅਸੀਂ ਲੰਗਰ ਪਾਣੀ ਕਿਵੇਂ ਛਕਾਂਗੇ, ਆਪੋ ਆਪਣੇ ਲੰਗਰ ਪਾਣੀ ਨਹੀਂ ਲਿਆ ਸਕਦੇਗੇ। ਆਪਾਂ ਗੱਲਬਾਤ ਕਰਾਂਗੇ ਜਿੱਥੇ ਸੱਤਰ ਕਿਲੋਮੀਟਰ ਦੂਰ ਤੋਂ ਸੰਗਤਾਂ ਲੰਗਰ ਲੈ ਕੇ ਆਉਂਦੀਆਂ ਗੀਆਂ, ਲੰਗਰ ਤਾਂ ਲੈ ਕੇ ਆਉਂਦੀਆਂ ਹੀ ਆਉਂਦੀਆਂ, ਨਾਲ ਬਲੱਡ ਦੀ ਸੇਵਾ ਵੀ ਕਰਦੀ ਆ, ਨਾਲ ਜੇਕਰ ਕਿਸੇ ਨੂੰ ਦਵਾਈ ਦੀ ਲੋੜ ਆ ਤਾਂ ਦਵਾਈ ਦੀ ਸੇਵਾ ਵੀ ਕਰਦੇ ਆ। ਗਰਮੀ ਦੇ ਵਿੱਚ ਪਸੀਨੋ ਪਸੀਨੀ ਹੋ ਕੇ ਸੇਵਾ ਕਰਦੇ ਆ, ਉਹਨਾਂ ਦਾ ਜੀ ਵੀ ਕਰਦਾਗਾ। ਕਹਿੰਦੇ ਜਿਹੜੀ ਸੇਵਾ ਕਰਕੇ ਸਾਨੂੰ ਸਕੂਨ ਮਿਲਦਾ ਨਾ, ਉਹ ਕਿਤੋਂ ਸਕੂਨ ਨਹੀਂ ਮਿਲਦਾਗਾ। ਆਪਾਂ ਗੱਲਬਾਤ ਕਰਾਂਗੇ ਪੂਰੀ ਸੰਗਤ ਨਾਲ, ਤੁਸੀਂ ਬਣੇ ਰਹੋ ਇਸੇ ਤਰ੍ਹਾਂ। ਆਜੋ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ ਜੀ? ਠੀਕ ਹੋ ਬਾਈ?
ਠੀਕ ਹੈ ਵਾਹਿਗੁਰੂ ਵਾਹਿਗੁਰੂ ਜੀ।
ਅਹ ਕਿਹੜੀ ਜਗ੍ਹਾ ਤੋਂ ਆਏ ਹੋ? ਪਹਿਲਾਂ ਤਾਂ ਤੁਹਾਨੂੰ ਮੈਂ ਇਹ ਪੁੱਛਣਾ ਚਾਹੂੰਗਾ।
ਖੋਸਾ ਦਲ ਸਿੰਘ ਤੋਂ ਆ ਰਿਹਾ ਜੀ।
ਖੂਸਾ ਦਲ ਸਿੰਘ,
ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਤਕਰੀਬਨ ਫਰੀਦਕੋਟ ਤੋਂ ਕਿੰਨੇ ਕਿਲੋਮੀਟਰ ਦੂਰ ਹੈ ਜੀ?
ਫਰੀਦਕੋਟ ਤੋਂ ਸੱਠ ਕਿਲੋਮੀਟਰ, ਪੰਜਾਹ ਸੱਠ ਪੰਜਾਹ ਸੱਠ ਕਿਲੋਮੀਟਰ ਹੋਊ।
ਅੱਛਾ ਜੀ, ਪੰਜਾਹ ਸੱਠ ਕਿਲੋਮੀਟਰ ਦੂਰ ਹੈ। ਸਪੈਸ਼ਲ ਸੇਵਾ ਕਰਨ ਵਾਸਤੇ ਫਰੀਦਕੋਟ ਦੀ ਧਰਤੀ ਤੇ ਆਏ ਆ।
ਹਰ ਪੂਰਨਮਾਸ਼ੀ ਨੂੰ ਆਈਦਾ ਲੰਗਰ ਲੈ ਕੇ ਜੀ।
ਅੱਛਾ ਜੀ।
ਚਾਪ ਦਾ ਫੁਲਕਾ ਲੰਗਰ ਹੁੰਦਾ ਜੀ।
ਅੱਛਾ ਜੀ।
ਦਾਲ ਫੁਲਕੇ ਦਾ ਲੰਗਰ ਹੁੰਦਾ ਜੀ।
ਜੀ।
ਰਸਾਂ ਦਾ ਨਾਲ ਲੰਗਰ ਹੁੰਦਾ ਸੰਗਤ ਵਾਸਤੇ।
ਜੀ।
ਹਾਂਜੀ।
ਚਾਹ ਦਾ ਲੰਗਰ, ਰਸ ਵੀ ਹੈ ਤੇ ਜਿਹੜਾ ਪਾਣੀ ਦਾ ਵੀ ਪ੍ਰਬੰਧ ਕੀਤਾ ਹੋਇਆ।
ਪਾਣੀ ਦਾ ਪ੍ਰਬੰਧ ਆ, ਠੰਡੇ ਪਾਣੀ ਦਾ ਪ੍ਰਬੰਧ ਨਾਲ ਆ ਜੀ।
ਉੱਥੋਂ ਲੈ ਕੇ ਆਉਣੇ ਜੀ।
ਪਾਣੀ ਖੋਸਾ ਦਾ
ਪਾਣੀ ਉੱਥੋਂ ਲੈ ਕੇ ਆਉਣਾ, ਠੰਡਾ ਪਾਣੀ ਲੈ ਕੇ ਆਉਣਾ।
ਅੱਛਾ, ਸਪੈਸ਼ਲ ਪਾਣੀ ਦੀ ਟੈਂਕ
ਦੇ ਪਾਣੀ ਆਉਂਦਾ ਉੱਥੇ ਜੀ।
ਹਾਂਜੀ, ਇੱਕ ਗੱਡੀ ਦੇ ਪਾਣੀ ਉੱਥੋਂ ਲੱਦ ਕੇ ਲੈ ਕੇ ਆਈਦਾ ਜੀ।
ਵੇਖੋ ਸੰਗਤ ਦੀ ਭਾਵਨਾ ਵੇਖੋ ਕਿੰਨੀ ਕੁ ਹੈ ਵੀ ਪਾਣੀ ਵੀ ਜਿਹੜਾ ਫਰੀਦਕੋਟ ਨਾਲ ਲੈ ਕੇ ਆਉਂਦੇ ਆ। ਇਹ ਜਿਹੜੀ ਤੁਹਾਡੇ ਭਾਵਨਾ ਮਨ ਦੇ ਵਿੱਚ ਕਿਵੇਂ ਜਾਗੀ ਜੀ?
ਇਹ ਬਾਬਾ ਬੁੱਢਾ ਸਾਹਿਬ ਦੀ ਮਿਹਰ ਸਦਕਾ ਹੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ
ਇਹ ਉੱਥੇ ਆਪਣਾ ਦੁਕਾਨ ਤੇ ਲੰਗਰ ਚੱਲਦਾ ਪਿਆ ਨੱਬੇ ਤੋਂ ਲੈ ਕੇ।
ਅੱਛਾ ਜੀ।
ਹਾਂਜੀ, ਹਰ ਸੰਗਰਾਂਦ ਨੱਬੇ ਤੋਂ, ਹਾਂਜੀ।
ਉੱਨੀ ਸੌ ਨੱਬੇ ਤੋਂ ਲੈ
ਹਰ ਸੰਗਰਾਂਦ ਪਹਿਲਾਂ ਬਾਬਾ ਬੁੱਢਾ ਸਾਹਿਬ ਜਾਈਦਾ ਸੀ ਤੇ ਉਸ ਤੋਂ ਬਾਅਦ ਬਾਬਾ ਜੀ ਨੇ ਕਿਰਪਾ ਕੀਤੀ ਹੈ ਵੀ ਲੰਗਰ ਦੀ ਸੇਵਾ ਬਖਸ਼ੀ ਹੈ।
ਜੀ।
ਉਸ ਤੋਂ ਬਾਅਦ ਹਰ ਸੰਗਰਾਂਦ ਲੰਗਰ ਦੀ ਸੇਵਾ ਬਾਬਾ ਦੁਕਾਨ ਤੇ ਹੁੰਦੀ ਹੈ ਜੀ। ਉਸ ਤੋਂ ਬਾਅਦ ਹੁਣ ਇੱਕ ਦਿਨ ਸੰਗਰਾਂਦ ਦੇ ਮਹੀਨੇ ਵਿੱਚ ਇੱਕ ਦਿਨ ਬਾਬਾ ਬੁੱਢਾ ਸਾਹਿਬ ਜਾਈਦਾ ਜੀ।
ਠੀਕ ਹੈ।
ਹਾਂਜੀ, ਹਾਜ਼ਰੀ।
ਤਕਰੀਬਨ ਤੁਸੀਂ ਸਾਰੇ ਦੁਕਾਨਦਾਰ ਹੀ ਹੋ?
ਹਾਂਜੀ, ਦੁਕਾਨਦਾਰ।
ਦੁਕਾਨਦਾਰ ਤੇ ਪਿੰਡ ਵਾਸੀ ਵੀ ਨਾਲ ਆ।
ਪਿੰਡ ਵਾਸੀ ਵੀ ਨਾਲ ਹੈ।
ਇਲਾਕੇ ਵਾਸੀ ਵੀ ਹੈਗੇ ਆ।
ਹਾਂਜੀ।
ਬਿਲਕੁਲ।
ਕੁਛ ਭਰਾ ਦੁਕਾਨਦਾਰ ਵੀ ਹੈ ਤੇ ਬਿਜ਼ਨਸਮੈਨ ਹੈ ਤੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਪਣਾ ਦੁਕਾਨਾਂ ਤੋਂ ਕੱਢ ਕੇ ਟਾਈਮ ਤੇ ਸੇਵਾ ਕਰਨ ਦੀ ਭਾਵਨਾ ਦੇ ਵਿੱਚ ਫਰੀਦਕੋਟ ਲੰਗਰ ਲੈ ਕੇ ਆਏ ਆ। ਤੁਸੀਂ ਜਿਹੜਾ ਅ, ਪ੍ਰਸ਼ਾਦਾ ਪਕਾਉਂਦੇ ਹੋ, ਘਰੇ ਪਕਾਉਂਦੇ ਹੋ?
ਹਾਂਜੀ ਹਾਂਜੀ, ਆਪ ਤਿਆਰ ਕਰੀਦਾ ਲੰਗਰ ਸਾਰਾ ਹੀ, ਆਪ ਤਿਆਰ ਕਰਕੇ ਆਈਦਾ।
ਤੁਹਾਡੇ ਆਪਦੇ ਘਰ ਦੇ ਜਿਹੜੇ?
ਹਾਂਜੀ ਹਾਂਜੀ, ਸੰਗਤ ਸਮੂਹ ਸਭ।
ਬੀਬੀਆਂ ਲਾਈ ਦੀਆਂ ਸਾਰੀਆਂ ਨਾਲ ਉੱਥੇ ਬਣਾਉਂਦੇ ਆ ਲੰਗਰ, ਉੱਥੇ ਤਿਆਰ ਕਰੀਦਾ ਲੰਗਰ।
ਅੱਛਾ ਜੀ। ਜੀ ਵੇਖੋ, ਆਪਦੇ ਜਿਹੜੇ ਪਰਿਵਾਰ ਵ- ਮੈਂਬਰ ਹੀ ਹੈ, ਉਹ ਤਕਰੀਬਨ ਸਾਰਾ ਲੰਗਰ ਤਿਆਰ ਕਰਦੇ ਆ, ਪਰਿਵਾਰ ਵਾਲੇ ਰਲ ਮਿਲ ਕੇ ਸਾਰੇ ਤਿਆਰ ਕਰਦੇ ਆ।
ਹਾਂਜੀ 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 ਹਾਂਜੀ।
ਤੇ ਜਿਹੜਾ ਤੁਸੀਂ ਲੰਗਰ ਕੋਈ ਪੈਸੇ ਆਪ ਦੇ ਇਕੱਠੇ ਕਰਦੇ ਹੋ ਕਿ ਪਿੰਡ ਦੇ ਵਿੱਚੋਂ ਇਕੱਠੇ ਕਰਦੇ ਹੋ ਕਿ ਕਿਸ ਤਰ੍ਹਾਂ ਤੁਸੀਂ ਸੇਵਾ ਕਰਦੇ?
ਨਹੀਂ ਜੀ, ਕੋਈ ਪੈਸਾ ਨਹੀਂ ਇਕੱਠਾ ਕਰਦੇ ਜੀ, ਆਪੇ ਤੁਰਿਆ ਆਉਂਦਾ ਸਾਰਾ ਕੁਝ।
ਅੱਛਾ ਜੀ,
ਜੋ ਜੋ
ਕੋਈ ਆਟਾ ਲੈ ਆਉਂਦਾ, ਕੋਈ ਦਾਲ ਲੈ ਆਉਂਦਾ, ਕੋਈ ਸਬਜ਼ੀ ਲੈ ਆਉਂਦਾ, ਕੋਈ ਚਾਹ ਦਾ ਲੰਗਰ ਦੇ ਜਾਂਦਾ ਜੀ, ਪੈਸਾ ਨਹੀਂ ਇਕੱਠਾ ਕਰਦੇ।
ਅੱਛਾ ਜੀ। ਵੇਖੋ ਭਾਵਨਾ ਵੇਖੋ ਕਿੰਨੀ ਵੱਡੀ ਹੈ ਮਨ ਦੇ ਵਿੱਚ। ਕਹਿੰਦੇ ਵੀ ਕਈ ਵਾਰੀ ਆਪਾਂ ਨੂੰ ਕੋਈ ਆਪਾਂ ਲੰਗਰ ਚਲਾਉਂਦੇ ਨਾ, ਆਪਾਂ ਕਈ ਵਾਰੀ ਵੇਖਦੇ ਹੁੰਦੇ ਆ ਵੀ ਦਸ ਦਸ ਸੌ ਸੌ ਰੁਪਏ ਕਰਕੇ ਇਕੱਠਾ ਕਰਦੇ ਆ। ਇਹਨਾਂ ਦੇ ਮਨ ਦੇ ਵਿੱਚ ਭਾਵਨਾ, ਕਹਿੰਦੇ ਵੀ ਅਸੀਂ ਕੋਈ ਪੈਸਾ ਨਹੀਂ ਇਕੱਠਾ ਕਰਦੇ, ਆਪੋ ਆਪਣੇ ਜਿਹੜੇ ਭਰਾ ਜਿਹੜੇ ਰਲੇ ਆਪਸ ਦੇ ਵਿੱਚ, ਉਹ ਕੁਛ ਪੈਸੇ ਕਿਤੇ ਕੋਈ ਦਾਲ ਲੈ ਆਉਂਦਾ, ਕੋਈ ਆਟਾ ਲੈ ਆਉਂਦਾ, ਇਦਾਂ ਕਰਕੇ ਸਾਰਾ ਲੰਗਰ ਚੱਲਦਾ।
ਸਾਰਾ ਲੰਗਰ ਹੀ ਤਿਆਰ ਹੋ ਜਾਂਦਾ ਜੀ ਸਾਰਾ।
ਠੀਕ ਹੈ ਜੀ।
ਹਾਂਜੀ,
ਜਿਹੜਾ ਤੁਹਾਡੇ ਅਹ, ਪਰਿਵਾਰ ਵਾਲੇ ਨਹੀਂ ਕਹਿੰਦੇ ਕਿ ਵੀ ਤੁਸੀਂ ਕੀ ਕਰਨਾਗਾ, ਲੰਗਰ ਲੈ ਕੇ ਜਾਣਾਗਾ?
ਪਰਿਵਾਰ ਵਾਲੇ ਤਾਂ ਖੁਸ਼ ਹੁੰਦੇ ਜੀ, ਹਾਂ, ਉਹ ਤਾਂ ਖੁਸ਼ ਹੁੰਦੇ, ਉਹ ਤਾਂ ਸਾਡੇ ਤੋਂ ਜ਼ਿਆਦਾ।
ਅੱਛਾ
ਉਹ ਸਾਡੇ ਤੋਂ ਵੀ ਅੱਗੇ ਜੀ।
ਅੱਛਾ ਅੱਛਾ ਜੀ।
ਅਸੀਂ ਹੋ ਸਕਦਾ ਮਗਰ ਹੋਈਏ ਥੋੜ੍ਹਾ ਜਿਹਾ। ਸਾਡੇ ਬੱਚੇ, ਸਾਡੇ ਪਰਿਵਾਰ ਸਭ ਸਾਡੇ ਨਾਲੋਂ ਅੱਗੇ ਆ ਜੀ।
ਉਹ ਕਹਿੰਦੇ ਵੀ ਜਾਓ ਤੁਸੀਂ ਵੀ ਤੁ- ਅਹ ਝੋਨੇ ਦਾ ਸੀਜ਼ਨ ਹੈ ਹਨਾ, ਤੇ ਤੁਸੀਂ ਆਪਣਾ ਕ- ਖੇਤਾਂ ਦੇ ਅੱਜ ਕੱਲ ਤਾਂ ਟਾਈਮ ਨਹੀਂ ਹੈਗਾ ਲੋਕਾਂ ਕੋਲੇ।
ਜਾਓ ਜੀ। ਹਾਂਜੀ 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 ਹਾਂਜੀ। ਨਹੀਂ ਜੀ, ਮੈਂ ਇੱਕ ਇਕੱਲਾ ਹੋਣ ਨਾਤੇ ਹੋਣ ਦੇ ਮੇਰੇ ਦੋ ਲੜਕੀਆਂ ਹੈਗੀਆਂ, ਇੱਕ ਵਿਆਹੀ ਹੋਈ ਹੈ, ਇੱਕ ਬਾਹਰ ਗਈ ਹੋਈ ਹੈ।
ਅੱਛਾ ਅੱਛਾ ਜੀ।
ਘਰ ਦੀ ਅੱਜ Amritsar ਗਈ ਹੋਈ ਹੈ।
ਅੱਛਾ ਜੀ।
ਤੇ ਉਹਨੇ ਕਿਹਾ ਵੀ ਘਰ ਭਲਾ ਲੁੱਟਿਆ ਜਾਵੇ, ਪਰ ਗੁਰੂ ਦਾ ਘਰ ਉਹ ਸੇਵਾ ਲੈਣੀ ਲੈਣੀ ਹੈ।
ਹਾਂ। ਵੇਖੋ
ਸਾਰੇ ਅਸੀਂ ਸਰਧਾ ਯੋਗ ਆ, ਮਨੋਂ ਤਲ ਫੁੱਲ।
ਵੇਖੋ ਦਿਲਾਂ ਦੀ ਭਾਵਨਾ, ਲੂ ਕੰਡੇ ਖੜੇ ਹੋਣ ਵਾਲੀ ਗੱਲ ਆ ਵੀ ਘਰੇ ਕੋਈ ਵੀ ਜੀ ਹੈ ਨਹੀਂਗਾ, ਜਿਹੜੇ ਘਰ ਦੇ ਆ ਉਹ Amritsar ਗਏ ਹੋਏ ਆ ਤੇ ਮੈਂ ਅੱਜ ਆਪ ਸੇਵਾ ਤੇ ਆਇਆ ਹਾਂ।
ਇਹ ਸਭ ਇੰਨੇ ਮਿਹਨਤੀ ਆ ਜੀ, ਇੰਨੇ ਮਿਹਨਤੀ ਆ, ਜਿੰਨਾ ਕਹਿਣਾ ਵੀ ਬਹੁਤ ਮੁਸ਼ਕਲ ਹੋ ਜਾਊਗਾ।
ਬਿਲਕੁਲ।
ਇਹ ਦਿਨ ਨਾ ਜਾਵੇ।
ਅੱਗੇ ਲੱਗਣ ਵਾਲਾ ਬਲਜੀਤ ਸਿੰਘ ਹੈ ਜੀ,
ਅੱਛਾ,
ਅੱਗੇ ਲੱਗਣ ਵਾਲਾ ਇਹ ਹੈ।
ਅੱਗੇ ਲੱਗਣ ਵਾਲੇ ਇਹ ਆ, ਮਗਰ ਲੱਗਣ ਵਾਲੇ ਅਸੀਂ ਸਾਰੇ ਆ।
ਬਿਲਕੁਲ। ਕਹਿੰਦੇ ਵੀ ਸੇਵਾ ਜਿਹੜੀ ਮੇਨ ਇਹਨਾਂ ਨੂੰ ਸੌਂਪੀ ਗਈ ਹੈ, ਇਹ ਅੱਗੇ ਲੱਗੇ ਹੋਏ ਆ ਤੇ ਮਗਰ ਮਗਰ ਸੰਗਤਾਂ ਤੁਹਾਡੇ।
ਉਹ ਬਾਬਾ ਬੁੱਢਾ ਸਾਹਿਬ ਦੀ ਮਿਹਰ ਸਦਕਾ ਹੀ ਹੈ ਸਭ ਕੁਝ।
ਜੀ।
ਹਾਂਜੀ।
ਤੁਸੀਂ ਬਿਜ਼ਨਸ ਵੀ ਕਰਦੇ ਹੋ ਮੈਂ ਸੁਣਿਆ, ਤੁਹਾਡਾ ਮੈਡੀਕਲ ਸਟੋਰ ਹੈ।
ਹਾਂਜੀ ਹਾਂਜੀ ਹਾਂਜੀ, ਮੈਡੀਕਲ ਸਟੋਰ ਹੈ ਮੇਰਾ। ਹਾਂਜੀ ਹਾਂਜੀ ਹਾਂਜੀ।
ਤੇ ਵੇਖੋ ਭਾਵਨਾ ਮਨ ਦੇ ਵਿੱਚ, ਤੁਸੀਂ ਅੱਜ ਫਿਰ ਉਹ ਦੁਕਾਨ ਕਲੋਜ਼
ਨਹੀਂ, ਮੁੰਡਾ ਮੁੰਡਾ ਹੈਗਾ ਉੱਥੇ ਜੀ, ਜਾਂ ਕਰਿੰਦਾ ਰੱਖਿਆ, ਉਹ ਕਰਿੰਦਾ ਰੱਖਿਆ, ਉਹ ਕਰਿੰਦੇ ਤੇ ਛੱਡ ਗਿਆ, ਕਰਿੰਦੇ ਛੱਡ ਗਿਆ।
ਜਿਹੜਾ ਤੁਹਾਡੇ ਨਾਲ? ਅੱਛਾ, ਕ- ਕਰਿੰਦੇ ਨੂੰ ਛੱਡ ਕੇ, ਕਰਿੰਦੇ ਨੂੰ ਛੱਡ ਕੇ ਵੇਖੋ,
ਆਪਦਾ ਕੋਈ ਬੰਦਾ ਨਹੀਂ, ਕਰਿੰਦੇ ਛੱਡ ਗਿਆ ਇਹ।
ਵੇਖੋ ਕਿੱਡੀ ਭਾਵਨਾ ਹਨਾ, ਵੀ ਭਾਵਨਾ ਵੇਖੋ। ਨਹੀਂ ਬੰਦੇ ਨੂੰ ਐ ਹੁੰਦਾ ਯਾਰ ਮੇਰੇ ਮਗਰੋਂ ਕੋਈ ਗਾਹਕ ਮੁੜ ਜੂਗਾ, ਠੀਕ ਹੈ, ਜਾਂ ਮੇਰੇ ਮਗਰੋਂ ਕੋਈ ਪੈਸਾ ਟਕਾ ਕੋਈ ਉਦਾਂ ਦਾ ਹਨਾ ਕੁਛ ਹੋ।
ਮਹਾਰਾਜ ਮਹਾਰਾਜ ਤੇ ਛੱਡਿਆ ਸਾਰਾ ਕੁਝ ਜੀ।
ਵੇਖੋ ਕਿੱਡੀ ਭਾਵਨਾ ਗਾ। ਤੁਸੀਂ ਵੀਰ ਜੀ ਫਿਰ ਤੁਸੀਂ ਵੀ ਸੇਵਾ ਕਰਨ ਆਉਂਦੇ ਹੋ?
ਹਾਂਜੀ, ਮੇਰੇ ਫਾਦਰ ਸਾਹਿਬ ਨੇ ਜੀ।
ਇਹ ਇਹਨਾਂ ਦੇ ਬੇਟੇ ਜੀ।
ਹਾਂਜੀ ਹਾਂਜੀ
ਅੱਛਾ ਜੀ, ਉਹ ਤੁਹਾਡੇ ਪਿਓ ਪੁੱਤ ਵੇਖੋ।
ਤਿੰਨ ਤਿੰਨ ਹੈ ਜੀ, ਤਿੰਨ ਤਿੰਨ, ਤੀਜਾ ਉਧਰ ਆ, ਉਹ ਵੀ ਨਾਲ ਹੈ।
ਅੱਛਾ, ਵੇਖੋ ਤਿੰਨੇ ਪਿਓ ਪੁੱਤ ਸੇਵਾ ਕਰਨ ਆਏ ਆ ਘਰੇ। ਵੇਖੋ ਕਮਾਲ ਆ। ਮੈਂ ਤਾਂ ਤੁਸੀਂ ਦੇਖੋਗੇ ਧਿਆਨ ਨਾਲ ਸੁਣੋ, ਤੁਸੀਂ ਤਿੰਨੇ ਪਿਓ ਪੁੱਤ ਹੋ?
ਹਾਂਜੀ ਹਾਂਜੀ।
ਪੂਰਨਮਾਸ਼ੀ ਤਿੰਨੇ ਪਿਓ ਪੁੱਤੀ ਆਈਦਾ, ਸਾਰਾ ਲੰਗਰ ਵੀ ਹੱਥੀਂ ਤਿਆਰ ਕਰਾਈਦਾ ਜੀ।
ਇੱਕ
ਅੱਛਾ
ਹਾਂਜੀ,
ਇੱਕ ਜੀ ਇਹ ਬੰਦਾ ਸੌ ਕਿੱਲੇ ਦਾ ਮਾਲਕ ਹੈ, ਆੜ੍ਹਤਾਂ ਇਹਨਾਂ ਦੀਆਂ, ਦੇਖੋ ਸੇਵਾ। ਇਹਨਾਂ ਨਾਲ ਗੱਲ ਕਰੋ, ਇਹਨਾਂ ਨਾਲ ਗੱਲ ਕਰੋ, ਕਰੋ ਗੱਲ।
ਇਹ ਦੋਵੇਂ ਭਰਾ ਚਾਚੇ ਤਾਏ ਮੁੰਡੇ।
ਵੀਰ ਜੀ, ਤੁਸੀਂ ਅੱਜ ਸੇਵਾ ਕਰਨ ਆਏ ਹੋ, ਤੁਹਾਡੇ ਕੋਲ ਇੰਨੀ ਜਾਇਦਾਦ ਆ, ਸਾਰਾ ਕੁਝ ਹੈਗਾ ਗਾ, ਜਿਹੜੀ ਤੁਸੀਂ ਇਹ ਸੇਵਾ ਕਰ ਰਹੇ ਹੋ ਤੁਹਾਨੂੰ ਸਕੂਨ ਮਿਲ ਰਿਹਾ?
ਵੇਖੋ ਜੀ, ਉਹ ਜੋ ਜਾਇਦਾਦਾਂ ਦਿੱਤੀਆਂ ਉਹ ਗੁਰੂ ਸਾਹਿਬ ਨੇ, ਪਰਮਾਤਮਾ ਨੇ, ਬਾਬਾ ਬੁੱਢਾ ਸਾਹਿਬ ਦੀ ਦੇਣ ਆ।
ਅੱਛਾ ਜੀ,
ਜੇ ਇੰਨਾ ਕੁਝ ਹੁੰਦਾ ਸੁੰਦਾ ਵੀ ਆਪਾਂ ਨਹੀਂ ਇੰਨਾ ਕੁਝ ਕਰ ਸਕਦੇ ਤੇ ਫਿਰ ਉਹ ਸਭ ਕੁਝ ਪਰਮਾਤਮਾ ਆਪ ਹੀ ਚਲਾ ਰਿਹਾ ਪਿੱਛੇ ਸਾਰਾ ਕੁਝ, ਆਪੇ ਸਾਰਾ ਕੁਝ ਹੋਈ ਜਾਂਦਾ ਜੀ। ਕੰਮ ਤਾਂ ਮੁੱਕਣੇ ਨਹੀਂ ਜਾਂਦੇ ਜਾਣ ਜੀ।
ਬਿਲਕੁਲ ਸਹੀ ਗੱਲ ਹੈ ਜੀ। ਵੇਖੋ ਚੰਗੀ ਜਾਇਦਾਦ ਆ, ਆੜਤ ਦਾ ਕੰਮ ਵੀ ਹੈ ਵੀਰ ਜੀ ਦਾ, ਤੇ ਪਰ ਸੇਵਾ ਕਰਨ ਦੀ ਭਾਵਨਾ ਭਾਵਨਾ ਵੀ ਇੱਕ ਬਹੁਤ ਵੱਡੀ ਹੁੰਦੀ ਆ, ਠੀਕ ਹੈ, ਮਨ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਗਾ, ਠੀਕ ਹੈ।
ਨਾਲ ਚਾਲੀ ਕਿੱਲੇ ਪੈਲੀ ਉਹਦੇ ਕੋਲ ਹੈ ਜੀ।
ਤੇ ਆਹ ਵੀਰ ਜੀ ਕਹਿੰਦੇ ਇਹਨਾਂ ਕੋਲ ਵੀ ਚਾਲੀ ਕਿੱਲੇ ਜ਼ਮੀਨ ਹੈ, ਫਿਰ ਵੀ ਸੇਵਾ ਕਰਨ ਆਏ ਆ। ਤੁਹਾਨੂੰ ਮਨ ਦੇ ਵਿੱਚ ਸੇਵਾ, ਤੁਹਾਨੂੰ ਖੇਤ ਕੰਮ ਨਹੀਂ ਹੈਗਾ ਸੀਗਾ?
ਹਾਂਜੀ, ਸੇਵਾ ਜੀ ਮੰਨ। ਖੇਤ ਬਹੁਤ ਕੰਮ ਆ ਬਾਈ ਜੀ, ਕਰਿੰਦੇ ਛੱਡ ਕੇ ਆਏ ਆ ਖੇਤ ਜੀ, ਕੰਮ ਕਰੀ ਜਾਂਦੇ ਆ। ਪਰ ਆਹ ਜਿਹੜਾ ਦਿਨ ਮਿਥਿਆ ਸਾਡੇ ਬਾਈ ਨੇ, ਇਸ ਦਿਨ ਤੇ ਜ਼ਰੂਰ ਪ੍ਰਮਾਤਮਾ ਦਾ ਬਾਬਾ ਬੁੱਢਾ ਸਾਹਿਬ ਜੀ ਦਾ ਹਾਂ ਆਉਣਾ ਜ਼ਰੂਰੀ, ਆਉਣਾ ਜ਼ਰੂਰੀ ਹੈ ਜੀ।
ਹਾਂ, ਭਾਵੇਂ ਇੱਧਰ ਦਾ ਉੱਧਰ ਹੋ ਜੇ ਵੀ ਸੇਵਾ ਕਰਨ ਆਉਣਾ।
ਹਾਂਜੀ
ਦੇਖੋ ਜਿਹੜਾ ਲੰਗਰ ਹੈ ਤੁਹਾਡੇ ਘਰ ਦੇ ਨਾਲ ਜਾ ਕੇ ਫਿਰ ਪਕਾਉਂਦੇ ਹੋਣ,
ਹਾਂਜੀ, ਪਕਾਉਂਦੇ ਆ ਜੀ, ਪਕਾਉਂਦੇ ਆ ਜੀ।
ਜਿਹੜਾ ਆਟਾ ਊਟਾ ਫਿਰ ਤੁਸੀਂ ਕਣਕ ਤੁਹਾਡਾ ਚਲੋ ਜੱਟ ਜ਼ਿਮੀਂਦਾਰ ਭਰਾ ਹਨਾ, ਆਟਾ ਤਾਂ ਆਪਣੇ ਘਰੇ ਆਮ ਹੀ ਹੁੰਦਾਗਾ, ਤੇ ਬਾਕੀ ਜਿਹੜੀ ਸੇਵਨਾ ਸੇਵਾ ਤਕਰੀਬਨ ਚਾਹ ਤੇ ਖੰਡ ਗੁੜ ਹੀ ਰਹਿ ਗਿਆ ਹਨਾ, ਉਹ ਤੁਸੀਂ ਇਕੱਲਾ ਮੁੱਲ ਦਾ ਲੈਂਦੇ ਹਨਾ?
ਹਾਂਜੀ ਬਾਈ ਜੀ, ਹਾਂਜੀ ਬਾਈ ਜੀ, ਹਾਂਜੀ ਹਾਂਜੀ। ਬਾਬਾ ਬਾਬਾ ਬੁੱਢਾ ਸਾਹਿਬ ਜੀ ਦੇ ਜੀ ਸੰਗਰਾਂਦ ਤੇ ਹੁੰਦਾ ਜੀ ਉੱਥੇ ਲੰਗਰ ਪਿੰਡ ਆਪਣੇ, ਸੰਗਰਾਂਦ ਵਾਲੇ ਦਿਨ ਵੀ ਪੱਕਾ ਲੰਗਰ ਹੁੰਦਾ ਬਾਈ ਜੀ ਦਾ ਉੱਥੇ ਕੰਮ ਆ ਤੇ ਇਹ ਲਾਉਂਦੇ ਆ ਤੇ ਉੱਥੇ ਪਰਮਾਤਮਾ ਦੀ ਕਿਰਪਾ ਜੀ, ਜੋ ਜੇ ਤਾਂ ਇਲਾਕੇ ਦਾ ਜਿੰਨਾ ਹੋ ਗਿਆ ਜੀ ਤਿਲ ਫੁੱਲ ਜੀ ਨੇ ਪਾਤਾ ਠੀਕ ਆ, ਜੋ ਘਾਟਾ ਵਾਧਾ ਉਹ ਰਲ ਮਿਲ ਕੇ ਪਾ ਕੇ ਤੇ ਆ ਜਾਈਦਾ ਜੀ।
ਅੱਛਾ ਜੀ, ਜੀ ਬਿਲਕੁਲ। ਅੱਛਾ ਜੀ,
ਘਾਟਾ ਪੈਂਦਾ ਹੀ ਨਹੀਂ, ਬਾਬਾ ਵੀ ਦੇਈ ਜਾਂਦਾ ਜੀ।
ਵੇਖੋ ਭਾਵਨਾ ਬੜੀ ਹੈ, ਵੇਖੋ ਸੰਗਤਾਂ ਲੰਗਰ ਲੈਣ ਆਉਂਦੀਆਂ ਗੀਆਂ ਤੇ ਵੇਖੋ ਬਹੁਤ ਵੱਡੀ ਗੱਲ ਹੁੰਦੀ ਹੈ ਵੀ ਮਨ ਜੀ ਕਰਦਾ, ਬਾਈ ਦਾ ਵੀ ਜੀ ਕਰਦਾ ਏਸੀ 'ਚ ਬੈਠਾ ਹੁੰਦਾ ਹਨਾ, ਟੌਰ ਨਾ। ਬਾਈ ਤੁਹਾਡਾ ਜੀ ਨਹੀਂ ਕਰਦਾ ਸੀਗਾ ਏਸੀ 'ਚ ਬੈਠੇ ਹੁੰਦੇ?
ਉਹ ਬਾਈ
ਏਸੀ 'ਚ ਉਹ ਸਕੂਨ ਹੈ ਨਹੀਂ ਜੀ ਜਿਹੜਾ ਇੱਥੇ ਆ।
ਆ ਇੰਨੀ ਠੰਡ ਨਹੀਂ ਮਿਲਦੀ ਉੱਥੇ ਜਿੰਨੀ ਇੱਥੇ ਮਿਲਦੀ ਆ।
ਅੱਛਾ, ਮੁੜਕੋ ਮੁੜਕੀ ਹੋਏ ਬੈਠੇ ਹੋ ਤੁਸੀਂ।
ਹਾਂ, ਕੋਈ ਮੁੜਕਾ ਨਹੀਂ ਬਾਈ, ਅੰਦਰੋਂ ਸ਼ਾਂਤੀ ਮਿਲਦੀ ਆ।
ਅੱਛਾ, ਕਹਿੰਦੇ ਮਹਿਲਾਂ 'ਚ ਬਹਿ ਕੇ ਨੀਂਦ ਨਹੀਂ ਆਉਂਦੀ ਗੀ, ਤੇ ਕਹਿੰਦੇ ਵੀ ਇੱਥੇ ਆ ਕੇ ਸਕੂਨ ਮਿਲਦਾ ਹੈਗਾ।
ਹਾਂ।
ਵਾਕਈ ਗੱਲ ਸੱਚੀ ਹੈ ਵੀ ਸਕੂਨ ਮਿਲਦਾ ਸੇਵਾ ਕਰਕੇ। ਜਿਹੜੇ ਸੇਵਾ ਵਾਲੇ ਬੰਦੇ ਹੁੰਦੇ ਆ ਨਾ, ਉਹਨਾਂ ਨੂੰ ਪਤਾ ਹੁੰਦਾ ਗਾ ਵੀ ਸਕੂਨ ਕੀ ਚੀਜ਼ ਹੁੰਦੀ ਆ।
ਜਿਹੜਾ ਲੰਗਰ ਅਸੀਂ ਉੱਥੇ ਲਾਉਣੇ, ਉੱਥੇ ਇੰਨਾ ਨਜ਼ਾਰਾ ਨਹੀਂ ਆਉਂਦਾ ਜਿੰਨਾ ਇੱਥੇ ਆਉਂਦਾ।
ਅੱਛਾ ਜੀ,
ਉਹ ਤਾਂ
ਜਿੰਨੀ ਸੰਤੁਸ਼ਟੀ ਇੱਥੇ ਆ ਜੀ, ਉਨੀ ਉੱਥੇ ਦੀ ਘੱਟ ਹੈ ਜੀ।
ਇੱਥੇ ਤਾਂ ਇੱਥੇ ਲੋੜਵੰਦ ਨੇ ਆਉਣਾ ਜੀ, ਮਜਬੂਰੀ ਉੱਥੇ ਤਾਂ ਜਿਹੜਾ ਮਰਜ਼ੀ ਖਾਈ ਜਾਏ, ਇੱਥੇ ਤਾਂ ਮਜਬੂਰੀ ਦੇ ਮਾਰੇ ਬੈਠੇ ਵਿਚਾਰੇ।
ਅੱਛਾ, ਬਿਲਕੁਲ
ਇੱਕ ਆਪਣਾ ਮੁਸਲਮਾਨ ਭਾਈ ਆ ਜੀ, ਮੁਸਲਮਾਨ।
ਬਿਲਕੁਲ ਬਿਲਕੁਲ। ਅੱਛਾ ਜੀ,
ਹਾਂਜੀ, ਇਹ ਵੀ ਹਰੇਕ ਵਾਰੀ ਸਾਡੇ ਨਾਲ ਆਉਂਦੇ ਹੀ ਆਉਂਦੇ।
ਇਹ ਹਰ ਨਾਲ ਆਉਂਦੇ।
ਇਹ ਨਾਲ ਦੇ ਪਿੰਡ ਤੋਂ ਆ ਜੀ।
ਬਿਲਕੁਲ।
ਹਾਂਜੀ, ਹਰ ਵਾਰੀ ਇਹ ਕੰਮ ਛੱਡ ਕੇ ਆਪਦਾ ਜੀ ਸਪੈਸ਼ਲ ਆਉਂਦੇ ਆ ਜੀ।
ਇਹਨਾਂ ਦੀ ਦੁਕਾਨ ਖੁਸ਼ਹਾਲ ਸਿੰਘ।
ਅਸੀਂ ਤਾਂ ਜੀ ਵੇਖਣ ਤੇ ਸੁਣਨ ਵਾਲਿਆਂ ਨੂੰ ਇਹ ਵੀ ਕਵਾਂਗੇ ਵੀ ਜਿਵੇਂ ਅਸੀਂ ਲੰਗਰ ਲੈ ਕੇ ਆ ਰਹੇ ਹਾਂ ਇੱਥੇ, ਤੇ ਹੋਰ ਵੀ ਪਿੰਡਾਂ ਦੇ, ਸ਼ਹਿਰਾਂ ਦੇ ਮੇਰੇ ਜਿੰਨੇ ਭੈਣ ਭਰਾ ਕੋਈ ਸੁਣਦੇ ਆ ਜਾਂ ਦੇਖਦੇ ਆ, ਉਹਨਾਂ ਨੂੰ ਵੀ ਇਹ ਕੋਸ਼ਿਸ਼ ਕਰਨੀ ਚਾਹੀਦੀ ਆ।
ਹਾਂ ਜੀ ਜੀ ਜੀ,
ਇਸ ਤੋਂ ਵੱਡਾ ਕੋਈ ਸਕੂਨ ਨਹੀਂ, ਇਸ ਤੋਂ ਵੱਡਾ ਕੋਈ ਮੰਨ ਕੇ ਚੱਲੋ ਧਰਮ ਨਹੀਂ, ਇਸ ਤੋਂ ਵੱਡੀ ਕੋਈ ਸੇਵਾ ਨਹੀਂ ਗੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਵੀਰ ਜੀ, ਤੁਸੀਂ ਸੇਵਾ ਕਰਨ ਆਏ ਹੋ ਨਾ, ਸਿੱਖ ਪਰਿਵਾਰ ਹੈ ਸਾਰੇ, ਤੁਸੀਂ ਇੱਕ ਮੁਸਲ ਮੁਸਲਮਾਨ ਆ ਹਨਾ?
ਹਾਂਜੀ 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 ਜੀ, ਅਸੀਂ ਮੁਸਲਮਾਨ ਆ ਜੀ ਉੱਥੇ। ਹਾਂਜੀ, ਖੋਸਾ ਲਾਲ ਸਿੰਘ ਸਾਡੇ ਬਾਰਾਂ ਘਰ ਆ ਜੀ ਮੁਸਲਮਾਨਾਂ ਦੇ।
ਅੱਛਾ ਜੀ,
ਮੈਂ ਦੁਕਾਨ ਬੰਦ ਕਰਕੇ ਆਉਣਾ ਜੀ, ਕੱਲਾ ਕੱਲਾ ਦੁਕਾਨ ਤੇ ਆ।
ਕੱਲਾ ਕੱਲਾ ਦੁਕਾਨ ਤੇ, ਪਰਿਵਾਰ ਵਾਲੇ ਮਗਰੋਂ ਕਹਿੰਦੇ ਨਹੀਂ ਕਿ ਦੁਕਾਨ ਬੰਦ ਕਰ ਗਏ?
ਹਾਂਜੀ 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 ਹਾਂਜੀ। ਨਹੀਂ ਜੀ, ਚਾਹੇ ਕਹਿਣ ਚਾਹੇ ਨਾ ਕਹਿਣ, ਇਹ ਆਉਣਾ ਹੀ ਆਉਣਾ ਜੀ, ਆਹ ਦਿਨ ਮਿਥਿਆ।
ਕਿਆ ਬਾਤ ਹੈ, ਮਨ ਦੇ ਵਿੱਚ ਵਾਕਈ ਚਾਅ ਪੈਦਾ ਹੁੰਦਾ ਹਨਾ। ਕਿੰਨੀ ਕੁ ਸੇਵਾ ਵੇਖੋ, ਤਕਰੀਬਨ ਕਿੰਨੇ ਵਜੇ ਦੇ ਆਏ ਹੋ ਸੁਬਾਹ ਤੁਸੀਂ?
ਅਸੀਂ ਜੀ ਸਵੇਰ ਛੇ ਵਜੇ ਤੋਂ ਲੱਗ ਜਾਂਦੇ ਹਾਂ, ਸਾਢੇ ਪੰਜ ਛੇ ਤੋਂ ਲੰਗਰ ਤਿਆਰ ਕਰਨ, ਤੇ ਬਾਕੀ ਜਿੰਨੇ ਸਾਡੇ ਭਰਾ ਸਾਰੇ ਸਾਢੇ ਗਿਆਰਾਂ
ਅੱਛਾ ਅੱਛਾ, ਬਾਹਰ।
ਇੱਥੇ ਬਾਰਾਂ ਕੁ ਵਜੇ ਪਹੁੰਚ ਜਾਈਦਾ, ਬਾਰਾਂ ਸਾਢੇ ਬਾਰਾਂ।
ਸਾਢੇ ਗਿਆਰਾਂ ਬਾਰਾਂ ਵਜੇ ਉੱਥੇ ਆ ਜਾਂਦੇ ਆ ਜੀ। ਤੇ ਬਾਕੀ ਜੀ ਅਸੀਂ ਉੱਥੇ ਖੋਸਾ ਲਾਲ ਸਿੰਘ, ਅਸੀਂ ਕਦੇ ਕਿਸੇ ਨੂੰ ਇਹ ਨਹੀਂ ਪਤਾ ਵੀ ਇਹ ਮੁਸਲਮਾਨ ਆ, ਸਿੱਖ ਆ, ਹਿੰਦੂ ਆ ਜਾਂ ਈਸਾਈ ਆ।
ਅੱਛਾ ਜੀ, ਹਾਂ, ਅੱਛਾ
ਸਾਡੇ ਜੀ ਜਿੰਨੇ ਉੱਥੇ ਦੁਕਾਨਦਾਰ ਆ ਸਾਰੇ ਭਰਾਵਾਂ ਤੋਂ ਵੱਧ ਰਹਿ ਰਹੇ ਆ ਜੀ।
ਅੱਛਾ ਜੀ,
ਕੋਈ ਬੰਦਾ ਨਹੀਂ ਕਹਿ ਸਕਦਾ ਏਰੀਏ ਦਾ, ਕੋਈ ਅੱਡੇ ਦਾ, ਕੋਈ ਕੋਈ ਵੀ ਨਹੀਂ ਕਹਿ ਸਕਦਾ ਜੀ ਵੀ ਇਹ ਮੁਸਲਮਾਨ ਆ, ਸਿੱਖ ਆ, ਈਸਾਈ ਆ।
ਬਿਲਕੁਲ,
ਇਕੱਠੇ ਰਲ ਮਿਲ ਕੇ ਰਹਿੰਦੇ ਆ ਜੀ। ਤੇ ਸਾਡਾ ਸਾਰਿਆਂ ਨੂੰ ਇਹ ਸੰਦੇਸ਼ ਆ, ਜੋ ਮੇਰੇ ਵੀਰ ਭਰਾ ਸੁਣਦੇ ਆ, ਵੀ ਰਲ ਮਿਲ ਕੇ ਰਹੋ, ਭੈਣ ਭਰਾਵਾਂ ਦੀ ਤਰ੍ਹਾਂ ਰਹੋ, ਆਪਾਂ ਇੱਕ ਆ, ਨਾ ਕਿ ਨਫ਼ਰਤ ਫੈਲਾਈਏ, ਆਪਾਂ ਪਿਆਰ ਫੈਲਾਈਏ।
ਹਾਂ ਜੀ, ਹੂੰ, ਬਿਲਕੁਲ ਸਹੀ ਗੱਲ ਹੈ। ਕਹਿੰਦੇ ਵੀ ਜਿਹੜੇ ਉਹ ਲੀਡਰ ਹੁੰਦੇ ਆ ਉਹ ਨਫ਼ਰਤ ਫਰਤੋਂ, ਤੇ ਤੁਹਾਡੇ ਮਨ ਦੇ ਵਿੱਚ ਚਾਅ ਪੈਦਾ ਹੁੰਦਾ ਜਦੋਂ ਸਿੱਖ ਭਰਾ, ਠੀਕ ਹੈ, ਹਿੰਦੂ ਭਰਾ ਸਾਰੇ ਇਕੱਠੇ ਹੁੰਦੇ ਆ।
ਜੀ ਜੀ, ਬਹੁਤ ਜ਼ਿਆਦਾ ਚਾਅ ਜੀ। ਅਸੀਂ ਤਾਂ ਅਸੀਂ ਤਾਂ ਇਹ ਉਡੀਕਦੇ ਹੀ ਰਹਿੰਦੇ ਆ ਜੀ, ਕਦੋਂ ਸਾਡੀ ਪੁੰਨਿਆ ਆਊਗੀ, ਕਦੋਂ ਉੱਥੇ ਮਹੀਨੇ ਬਾਅਦ ਦਿਨ ਆਊਗਾ ਤੇ ਕਦੋਂ ਬਾਬਾ ਬੁੱਢਾ ਜੀ ਦਾ ਦਿਨ ਆਊਗਾ, ਸਾਲ ਬਾਅਦ ਅਸੀਂ ਲੰਗਰ ਲਾਈਏ ਜੀ।
ਅੱਛਾ,
ਦਸ ਤੋਂ ਪੰਦਰਾਂ ਦਿਨ ਪਹਿਲਾਂ ਹੀ ਤਿਆਰੀ ਹੋ ਕਰਨ ਲੱਗ ਜਾਂਦੇ ਆ ਜੀ ਅਸੀਂ।
ਠੀਕ ਹੈ।
ਹਾਂਜੀ
ਦਸ ਤੋਂ ਪੰਦਰਾਂ ਦਿਨ ਪਹਿਲਾਂ ਤਿਆਰੀ ਕਰਨ ਲੱਗਦੇ ਆ, ਤਕਰੀਬਨ ਹਰੇਕ ਮਹੀਨੇ ਆਉਂਦੇ ਆ, ਹਰੇਕ ਮਹੀਨੇ।
ਜੀ ਜੀ, ਹਰੇਕ ਮਹੀਨੇ।
ਲੋਕਡਾਊਨ 'ਚ ਰਿਹਾ ਬੰਦ।
ਅੱਛਾ, ਲੋਕਡਾਊਨ 'ਚ ਬੰਦ ਰਿਹਾ ਜੀ
ਹਾਂ, ਉਦੋਂ
ਉਵੇਂ ਸਾਨੂੰ ਹੋ ਗਿਆ ਜੀ ਇਹ ਸੇਵਾ ਨੂੰ ਪੰਜ ਸਾਲ ਹੋ ਗਿਆ ਜੀ, ਪੰਜ
ਪੰਜ ਸਾਲ।
ਇੱਥੇ ਆਉਂਦੇ ਨੂੰ ਪੰਜ ਸਾਲ ਹੋ ਗਏ।
ਸਾਲ ਤੋਂ ਉੱਤੇ ਹੋ ਗਏ ਇੱਥੇ ਆਉਂਦੇ ਨੇ।
ਯਾਰ ਤੁਸੀਂ ਨੌਜਵਾਨ ਐ, ਤੁਹਾਡਾ ਜੀ ਨਹੀਂ ਕਰਦਾ, ਤੁਸੀਂ ਫੋਟੋਆਂ ਵੇਖਦੇ ਹੋਵੋਗੇ ਨੈੱਟ ਤੇ ਵੀ ਇਹ ਬਥੇਰੇ ਸ਼ੌਂਕ ਪੂਰੇ, ਗੱਡੀਆਂ ਚੰਗੀ ਚੰਗੀਆਂ ਗੱਡੀਆਂ ਦੇ ਵਿੱਚ ਰਹਿੰਦੇ ਆ, ਤੁਹਾਡਾ ਨਹੀਂ ਜੀ ਕਰਦਾ ਗੱਡੀਆਂ 'ਚ ਘੁੰਮੋ ਫਿਰੋ, ਐਸ਼ ਕਰੋ?
ਮਹਾਰਾਜ ਦੀ ਕਿਰਪਾ ਜੀ, ਹੁਣ ਤਾਂ ਜੀ ਸਾਨੂੰ ਪਹਿਲਾਂ ਤਾਂ ਸਾਈਕਲ ਲੈਣ ਦੀ ਆਸ ਨਹੀਂ ਹੈਗੀ ਸੀਗੀ।
ਅੱਛਾ,
ਹਾਂਜੀ, ਜਦੋਂ ਸਾਡੇ ਫਾਦਰ ਸਾਹਿਬ ਨੇ ਕੰਮ ਸ਼ੁਰੂ ਕੀਤਾ ਨਾ ਅੱਗੇ ਨੱਬੇ 'ਚ ਜੀ, ਉਦੋਂ ਚਾਹ ਦੀ ਰੇਹੜੀ ਲਾਉਂਦੇ ਸੀਗੇ ਜੀ, ਅਤੇ ਉਦੋਂ ਇਹ ਚਾਹ ਦਾ ਅਤੇ ਰਸਾਂ ਦਾ ਲੰਗਰ ਲਾਉਂਦੇ ਹੁੰਦੇ ਜੀ।
ਹਾਂ, ਹੂੰ, ਅੱਛਾ ਅੱਛਾ
ਹਾਂਜੀ, ਅਤੇ ਉਹ ਤੋਂ ਮਹਾਰਾਜ ਨੇ ਕਿਰਪਾ ਕੀਤੀ, ਹੌਲੀ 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 ਫਿਰ ਜਿਵੇਂ ਸੰਯੋਗ ਮਿਲੀ ਗਿਆ ਜੀ, ਫਿਰ ਨਾਲ ਲੰਗਰ ਦਾ ਵਧਾ ਤਾ ਜੀ, ਅਤੇ ਹਰੇਕ ਸੰਗਰਾਂਦ 'ਤੇ ਲੰਗਰ ਦੀ ਸੇਵਾ ਹੋ ਗਈ ਜੀ।
ਜੀ, ਹਾਂ ਹਾਂ
ਅਤੇ ਫਿਰ ਬਾਅਦ ਜਦੋਂ ਬਾਬਾ ਸਾਹਿਬ ਦਾ ਹੁੰਦਾ ਜੋੜ ਮੇਲਾ ਜੀ, ਉਦੋਂ ਇੱਕ ਹਫ਼ਤਾ ਲੰਗਰ ਹੁੰਦਾ ਜੀ ਉੱਥੇ ਆਪਣੇ।
ਜੀ। ਦੇਖੋ, ਦਿਨ ਐਤਵਾਰ ਹੈ, ਐਤਵਾਰ ਨੂੰ ਤਕਰੀਬਨ ਹਰੇਕ ਬੰਦਾ ਕੋਈ ਨਾ ਕੋਈ ਘੁੰਮਣ ਜਾਂਦਾ, ਕੋਈ ਰਿਸ਼ਤੇਦਾਰੀ 'ਚ ਜਾਂਦਾ ਗਾ। ਰਿਸ਼ਤੇਦਾਰੀਆਂ, ਯਾਰੀਆਂ, ਦੋਸਤੀਆਂ, ਨਾਤੇ ਸਾਰੇ ਛੱਡ ਦਿੱਤੇ, ਸੇਵਾ ਕਰਨ ਦੀ ਭਾਵਨਾ, ਸੇਵਾ ਕਰਨ ਵਾਸਤੇ ਆਏ ਆ। ਜਦੋਂ ਮਰੀਜ਼ ਆ ਕੇ ਇੱਥੇ ਤੁਹਾਨੂੰ ਸੇਵਾ ਪ੍ਰਸ਼ਾਦਾ ਤੁਸੀਂ ਛਕਾਉਂਦੇ ਆ ਤੇ ਬਹੁਤ ਅਸੀਸਾਂ ਦਿੰਦੇ ਹੋਣਗੇ।
ਹਾਂਜੀ ਹਾਂਜੀ, ਬਹੁਤ ਜੀ। ਉਹ ਤਾਂ ਕਈ ਕਹਿੰਦੇ ਆ ਕਿ ਵੀ ਤੁਸੀਂ ਬੜਾ ਸੋਹਣਾ ਕੰਮ ਕਰਦੇ ਆ, ਵੀ ਤੁਸੀਂ ਇੱਦਾਂ ਵੀ
ਹੈਂ, ਹਾਂ,
ਕੋਈ ਬੋਲੇ ਜਾਂ ਨਾ ਬੋਲੇ ਜਾਂ ਨਾ ਬੋਲੇ, ਅਗਲੇ ਦੇ ਚਿਹਰੇ ਤੋਂ ਪਤਾ ਲੱਗਦਾ ਜੀ।
ਵਧੀਆ ਵੀ ਵੀ ਆਉਂਦੇ ਰਿਹਾ ਕਰ। ਚਿਹਰੇ ਤੋਂ ਪਤਾ ਵੀ ਅਗਲਾ ਢਿੱਡੋਂ ਸੀਸਾਂ ਦਿੰਦਾ ਜੀ ਇੱਥੇ।
ਲੰਗਰ ਤਾਂ ਹੁਣ ਸਾਡੀ ਸੇਵਾ ਉੱਥੇ ਵੀ ਹੈਗੀ ਆ ਜੀ।
ਜੀ।
ਚਲੋ ਉੱਥੇ ਮਹਾਰਾਜ ਨੇ ਸਾਨੂੰ ਜਦੋਂ ਸ਼ੁਰੂ ਕੀਤਾ ਸੀ ਉਹ ਤਾਂ ਲਾਉਣਾ ਲਾਉਣਾ ਜੀ, ਤੇ ਪਰ ਜਿਹੜੀ ਅਸਲੀ ਸੇਵਾ ਇੱਥੇ ਆ ਗਈ ਆ ਜੀ, ਕਿਉਂਕਿ ਇੱਥੇ ਲੋੜਵੰਦ ਆਉਂਦਾ ਹਰੇਕ ਜਿਹਨੂੰ ਲੋੜ ਆ ਜੀ।
ਜੀ। ਹਾਂ,
ਕਈ ਹੁਣ ਕਈ ਭੁੱਖੇ ਵੀ ਚਲੇ ਜਾਂਦੇ ਆ ਜੀ, ਕਿਉਂਕਿ ਇੱਥੇ ਮਹਿੰਗਾ ਸਿਸਟਮ ਸਾਰਾ, ਕੋਈ ਚਾਹ ਚੂ। ਬਾਕੀ ਸਾਨੂੰ ਕਈ ਵਾਰੀ ਤੰਗ ਤੰਗੀ ਵੀ ਆਈ ਇੱਥੇ ਲੰਗਰ ਜੋ ਲੈ ਕੇ ਆਈਦੇ, ਸਾਨੂੰ ਤਾਂ ਪਹਿਲਾਂ ਸ਼ੁਰੂ ਸ਼ੁਰੂ ਤੰਗ ਕਰਦੇ ਵੀ ਨਹੀਂ ਇੱਥੇ ਨਹੀਂ ਲਾਉਣਾ, ਤੁਸੀਂ ਉੱਧਰ ਲੈ ਜਾਓ, ਉੱਧਰ ਲੈ ਜਾਓ।
ਸ਼ੁਰੂ ਸ਼ੁਰੂ ਬਹੁਤ ਤੰਗੀ ਆਈ ਜੀ ਸਾਨੂੰ।
ਅਸੀਂ ਕਿਹਾ ਵੀਰੇ ਵੀ ਅਸੀਂ ਸੱਠ ਕਿਲੋਮੀਟਰ ਚੱਲ ਕੇ ਆਏ ਹਾਂ ਵੀ ਸਿਰਫ ਸੇਵਾ ਕਰਨ ਲਈ ਆਏ ਇੱਥੇ, ਨਾ ਕਿ ਇੱਥੇ ਕੋਈ ਕਮਾਈ ਕਰਨਾ ਹੈ।
ਅੱਛਾ, ਹਾਂ,
ਅਸੀਂ ਜੀ ਆਪ ਇੱਥੇ ਸੁਣਿਆ ਕਿ ਉਹਨਾਂ ਮਰੀਜ਼ਾਂ ਦਾ ਖਰਚਾ ਨਹੀਂ ਹੈਗਾ ਜਿੰਨਾ ਸਾਨੂੰ ਉੱਪਰਲਿਆਂ ਨੂੰ ਇੱਥੇ ਖਾਣ ਪੀਣ ਦਾ, ਰੋਟੀ ਦਾ ਖਰਚਾ ਆਉਂਦਾ ਜੀ।
ਬਿਲਕੁਲ ਸਹੀ ਗੱਲ ਹੈ, ਕਿਉਂਕਿ ਸਰਕਾਰੀ ਮੈਡੀਕਲ ਕਾਲਜ ਹੈ, ਕਿਉਂਕਿ ਇੱਥੇ ਖਰਚਾ ਤਾਂ ਘੱਟ ਆਉਂਦਾਗਾ ਤੇ ਦਵਾਈਆਂ ਦਵਾਈਆਂ ਦਾ ਹੀ ਖਰਚਾ ਆਉਂਦਾ ਤਕਰੀਬਨ।
ਘੱਟ ਆਉਂਦਾ ਜੀ, ਹਾਂਜੀ।
ਲੰਗਰ ਦਾ ਜਿਹੜਾ ਖਾਣ ਪੀਣ ਦਾ ਉਹ ਖਰਚਾ ਕਾਫੀ ਉੱਪਰਲਾ ਉਹ ਮਹਿੰਗਾ ਪੈ ਜਾਂਦਾ।
ਪਰਲੇ ਜਿਹਦੇ ਨਾਲ ਮਹਿੰਗਾ ਪੈ।
ਜਦੋਂ ਤੋਂ ਡੋਲੂ ਦੇ ਵਿੱਚ ਅ, ਦਾਲ ਪਵਾ ਕੇ ਲੈ ਕੇ ਜਾਂਦੇ ਆ ਹਨਾ, ਪ੍ਰਸ਼ਾਦੇ ਲੈ ਕੇ ਜਾਂਦੇ ਆ, ਤਾਂ ਉਦੋਂ ਐ ਨਹੀਂ ਹੁੰਦਾਗਾ ਵੀ ਇਹ ਬੇਕਦਰੀ ਕਰਨਗੇ?
ਨਹੀਂ, ਬੇਕਦਰੀ ਕਰਦੇ ਨਹੀਂ ਜੀ ਕੋਈ।
ਨਹੀਂ ਜੀ, ਇੱਥੇ ਲੋੜਵੰਦ ਹੀ ਆਉਂਦਾ ਜੀ ਸਾਰਾ, ਹਰੇਕ
ਅਗਲੇ ਨੂੰ ਪਤਾ ਲੋੜਵੰਦ ਹੀ ਆਉਂਦਾ ਇੱਥੇ।
ਓਨੀ ਕੁ ਪਵਾਉਂਦਾ
ਡੋਲੂ ਡੋਲੂ
ਜਿੰਨੇ ਅਸੀਂ ਕਹਿੰਦੇ ਅਸੀਂ ਤਾਂ ਵੱਧ ਪਾਉਣੇ ਆ, ਅਗਲਾ ਘੱਟ ਪਾਉਂਦੇ ਆ।
ਅਸੀਂ ਵੱਧ ਪਾਉਣੇ, ਉਹ ਸਭ ਕਹਿੰਦੇ ਵੀ ਹਾਂਜੀ
ਅਗਲਾ, ਉਹਨੇ ਕਹਿੰਦਾ ਵੀ ਘੱਟ ਪਾ।
ਥੋ ਬਸ ਕਰੋ, ਬਸ ਕਰੋ।
ਘੱਟ ਕਰੋ, ਬਸ ਕਰੋ। ਅਸੀਂ ਤਾਂ ਕਹਿੰਦੇ ਵੀ ਰਾਤ ਨੂੰ ਤੁਹਾਡਾ ਵੀ ਰਾਤ ਨੂੰ ਸਰ ਜੂਗਾ, ਡੰਗ ਪਾ ਲਓ। ਉਹ ਅੱਗੋਂ ਕਹਿਣਗੇ ਨਹੀਂ ਨਹੀਂ ਵੀਰੇ ਵੀ ਹੋਰ ਹੋਰ ਕਿਤੇ ਮੂੰਹ ਪੈ ਜੂਗੀ, ਤੁਸੀਂ ਸਾਨੂੰ ਥੋੜ੍ਹੀ ਦਿਓ ਵੀ ਸਾਡੇ ਜੀ ਘੱਟ ਹੈ।
ਵੇਖੋ ਬਾਈ ਇੱਕ ਹੋਰ ਆਇਆ ਇਹਨਾਂ ਦੀ ਸਿਫਤ ਕਰਨ ਵਾਸਤੇ, ਇਹਨਾਂ ਨੂੰ ਵੀ ਪੁੱਛਾਂਗੇ ਕੀ ਗੱਲਬਾਤ। ਬਾਈ ਆ ਜਾਓ ਤੁਸੀਂ, ਅੱਗੇ ਆ ਜਾਓ, ਇੱਧਰ ਆ ਜਾਓ।
ਬਾਈ ਜੀ, ਜਿਹੜੀ ਵੀ ਇੱਥੇ ਸੰਗਤ ਆਈ ਹੈ, ਜਿੰਨੀ ਇੱਥੇ ਖੜੀ ਹੈ ਸੇਵਾਦਾਰ ਹੈ, ਇਹਨਾਂ ਨੇ ਬਹੁਤ ਵਧੀਆ ਲੰਗਰ ਛਕਾਇਆ ਸਾਰਿਆਂ ਨੂੰ ਟੋਟਲ, ਠੀਕ ਹੈ।
ਜੀ। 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 ਜੀ।
ਮੇਜ਼ ਲਾ ਕੇ ਸਾਰਾ ਕੁਝ ਮਰਿਆਦਾ ਲੰਗਰ ਛਕਾਇਆ ਜੀ।
ਅੱਛਾ ਜੀ।
ਪਰਮਾਤਮਾ ਇਹਨਾਂ ਨੂੰ ਸੁੱਖ ਬਖਸ਼ੇ।
ਵੇਖੋ ਦਿਲੋਂ ਦੁਆਵਾਂ ਦੇਣ ਆਇਆ ਗਾ ਸਪੈਸ਼ਲ। ਬਹੁਤ ਵੱਡੇ ਭਾਗਾਂ ਵਾਲੇ ਆ ਇਹ ਵੀ, ਸੰਗਤ ਦੀ ਸੇਵਾ ਕਰ ਰਹੇ ਆ, ਮਰੀਜ਼ਾਂ ਦੀ ਸੇਵਾ ਕਰ ਰਹੇ ਆ। ਵੇਖੋ ਕਿੰਨੇ ਕ ਇੱਕ ਤਾਂ ਮਰੀਜ਼ ਨੂੰ ਸਾਂਭਣ ਵਾਸਤੇ ਹੁੰਦੇ ਆ ਨਾ, ਅੱਜ ਕੱਲ੍ਹ ਟਾਈਮ ਹੈ ਨਹੀਂ ਕਿਸੇ ਨੂੰ, ਕਿਸੇ ਕੋਲ ਵੀ, ਤੇ ਲੰਗਰ ਦੀ ਸੇਵਾ ਕਰ ਰਹੇ ਆ ਕਿ ਲੰਗਰ
ਬਹੁਤ ਵਧੀਆ ਸੇਵਾ ਕੀਤੀ ਹੈ ਜੀ, ਬਹੁਤ ਵਧੀਆ ਸੇਵਾ ਕੀਤੀ। ਅਸੀਂ ਦੋ ਘੰਟੇ ਤਿੰਨ ਘੰਟੇ ਹੋ ਗਏ ਮੈਨੂੰ ਵੇਖੀ ਜਾਂਦੇ ਨੂੰ ਜੀ।
ਅੱਛਾ ਜੀ।
ਮਰਿਆਦਾ ਨਾਲ ਲੰਗਰ ਛਕਾਇਆ ਔਰ ਲੰਗਰ ਵੀ ਬਹੁਤ ਵਧੀਆ ਬਣਿਆ ਜੀ,
ਬਿਲਕੁਲ ਲੰਗਰ ਦੇਖੋ ਤੁਸੀਂ, ਦਾਲ ਦੇਖੋ, ਪ੍ਰਸ਼ਾਦਾ ਵੇਖੋ, ਸਾਰਾ ਤਕਰੀਬਨ ਢੱਕ ਕੇ ਰੱਖਿਆ ਹੋਇਆਗਾ, ਗਰਮਾ ਗਰਮ ਪ੍ਰਸ਼ਾਦਾ ਹੈਗਾ, ਠੀਕ ਹੈ। ਤੇ ਤੁਸੀਂ ਉਧਰ ਵੇਖੋ, ਅ, ਧੰਨਵਾਦ ਜੀ। ਉਧਰ ਵੇਖੋ ਤੁਸੀਂ, ਇਹਨਾਂ ਦੇ ਤਕਰੀਬਨ ਤਿੰਨ ਸਾਧਨ ਆਏ ਹੋਏ ਆ ਜਿਹਦੇ ਵਿੱਚ ਲੰਗਰ ਲੈ ਕੇ ਆਏ ਆ, ਠੀਕ ਹੈ। ਬਹੁਤ ਵੱਡੀ ਭਾਵਨਾ ਦੇ ਨਾਲ ਲੈ ਕੇ ਆ। ਜਿਹੜਾ ਪਾਣੀ ਦੀ ਟੈਂਕੀ ਉਹ ਵੇਖੋ, ਪਾਣੀ ਵੀ ਤਕਰੀਬਨ ਠੰਡਾ ਹੈਗਾ। ਬਾਈ ਜੀ ਤੁਸੀਂ ਲੰਗਰ ਛਕ ਰਹੇ ਹੋ, ਸਵਾਦ ਆ ਲੰਗਰ?
ਹਾਂਜੀ ਵੀਰੇ।
ਲੰਗਰ ਤਾਂ ਤਕਰੀਬਨ ਗੁਰੂ ਘਰ ਦਾ ਹਰੇਕ ਸਵਾਦ ਹੀ ਹੁੰਦਾ ਗਾ, ਪਰ ਫਿਰ ਵੀ ਮੈਂ- ਆਨੰਦ ਆ ਰਿਹਾ।
ਹਾਂਜੀ ਹਾਂਜੀ ਵੀਰੇ, ਵਧੀਆ।
ਵੇਖੋ ਆਨੰਦ ਆ ਰਿਹਾ ਹੈਗਾ। ਲੰਗਰ ਤਕਰੀਬਨ ਹਰੇਕ ਗੁਰੂ ਘਰ ਦਾ ਸਵਾਦ ਹੀ ਹੁੰਦਾ ਹੈਗਾ ਆਪਾਂ, ਪਰ ਆਹ ਵੇਖੋ ਪਾਣੀ ਠੰਡਾ ਹੈਗਾ। ਪੁੱਛ ਰਹੇ ਹਾਂ ਆਪਾਂ, ਪੁੱਛਦੇ ਹਾਂ ਵੀ ਸੰਗਤ ਜੀ ਪਾਣੀ ਠੰਡਾ ਹੈਗਾ?
ਬਹੁਤ ਵਧੀਆ ਜੀ।
ਵੇਖੋ, ਬਹੁਤ ਵੱਡੀ ਭਾਵਨਾ। ਪਾਣੀ ਫਿਲਟਰ ਵਾਲਾ ਲੈ ਕੇ ਆਉਂਦੇ?
ਨਹੀਂ, ਪਾਣੀ ਆਰਓ ਦਾ ਜੀ।
ਆਰਓ ਦਾ ਫਿਲਟਰ ਵਾਲਾ ਪਾਣੀ।
ਹਾਂ, ਹਾਂਜੀ ਹਾਂਜੀ।
ਵੇਖੋ ਬਹੁਤ
ਕੰਮ ਹੀ ਬਹੁਤ ਵਧੀਆ ਜੀ, ਜਿੰਨਾ ਵੀ ਕੀਤਾ ਓਕੇ ਨੰਬਰ ਇੱਕ ਕੰਮ ਕੀਤਾ ਜੀ ਇਹਨਾਂ ਨੇ। ਸਫਾਈ ਵੀ ਮਰਿਆਦਾ ਨਾਲ ਕੀਤੀ ਹੈ, ਸਾਰਾ ਕੰਮ ਜੀ।
ਵੇਖੋ ਜਿਹੜੀ ਸਫਾਈ ਵੀ ਪੂਰਾ ਐ, ਖਲਾਰਾ ਨਹੀਂ ਪੈਂਦਾ ਇੱਥੇ ਵੀ ਐ ਵੀ ਖਲਾਰਾ ਪੈ ਜਾਊਗਾ ਹਨਾ। ਵੇਖੋ ਡਸਟਬਿਨ ਲਾਏ ਹੋਏ ਆ, ਤਕਰੀਬਨ ਸਾਰਾ ਜਿਹੜੇ ਡਿਸਪੋਜ਼ਲ ਆ ਉਹਦੇ ਵਿੱਚ ਰੱਖਦੇ ਨੇ, ਮੁੜ ਕੇ ਤੁਸੀਂ ਸਾਰਾ ਚੱਕ ਕੇ ਸਿੱਟੋਗੇ?
ਚੱਕ ਲੈ ਜੀ ਦਾ ਨਾਲ ਹੀ ਉੱਥੇ ਫਿਰ ਵੇਸਟ ਕਰ ਦਈਦਾ।
ਬਾਕੀ ਸਾਰਾ ਕਚਰਾ ਅਸੀਂ ਇੱਕ ਵਾਰੀ ਫਿਰ ਦੁਬਾਰਾ ਜਾਣ ਲੱਗਿਆ ਜੀ, ਸਾਰੀ ਸਫਾਈ ਕਰੀ ਦੀ ਜੀ, ਵੀ ਕੋਈ ਇਹ ਨਾ ਕੱਲ੍ਹ ਨੂੰ ਸਾਨੂੰ ਕਹਿ ਦੇ ਵੀ ਭਾਈ ਉਹ ਸੇਵਾ ਕਰਨ ਆਏ ਸੀ, ਇੱਥੇ ਖਲਾਰਾ ਪਾ ਕੇ ਚਲੇ ਗਏ।
ਜੀ।
ਕੋਈ ਪਹਿਲਾਂ ਦਾ ਵੀ ਕੂੜਾ ਪਿਆ ਹੁੰਦਾ ਸੀ, ਉਹ ਵੀ ਚੱਕ ਕੇ ਲੈ ਜਾਈਦਾ ਜੀ। ਫਿਰ ਇਹ ਨਹੀਂ ਵੀ ਇੱਥੇ ਸਿੱਟ ਕੇ ਜਾਈਦਾ ਸੀ, ਲੈ ਕੇ ਆਪਦੇ ਪਿੰਡ ਹੀ ਜਾਂਦੇ ਹਾਂ ਵਾਪਸ।
ਅੱਛਾ,
ਉੱਥੇ ਜਾ ਕੇ ਜਿਹੜਾ ਸੜਨ ਵਾਲਾ ਸਾੜ ਦਈਦਾ ਜੀ, ਬਾਕੀ ਨੇ ਉੱਥੇ ਸਾਡਾ ਟੋਆ ਕੱਢਿਆ ਹੋਇਆ ਜੀ, ਉਹ 'ਚ ਨੱਪ ਦਿੰਦੇ ਆ ਜੀ।
ਵੇਖੋ ਭਾਵਨਾ ਵਾਕਈ ਦਿਲੋਂ ਆ, ਸਲੂਟ ਹੈ ਇਹਨਾਂ ਨੂੰ। ਤੇ ਮੈਂ ਇੱਕ ਵਾਰੀ ਜਾਂਦੇ ਜਾਂਦੇ ਫੇਰ ਪੁੱਛਣਾ ਚਾਹੁੰਦਾ ਤੁਹਾਡੇ ਤੋਂ ਵੀ ਜਿਹੜਾ ਤੁਹਾਡਾ ਪਿੰਡ ਆ ਕਿਹੜਾ, ਦੁਬਾਰਾ ਦੱਸਿਓ ਮੈਨੂੰ।
ਖੋਸਾ ਦਲ ਸਿੰਘ ਵਾਲਾ ਜੀ।
ਖੋਸਾ ਦਲ ਸਿੰਘ ਵਾਲਾ ਪਿੰਡ ਹੈਗਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ, ਤਹਿਸੀਲ ਜੀਰਾ ਜੀ, ਜੀ ਜ਼ਿਲ੍ਹਾ ਫਿਰੋਜ਼ਪੁਰ। ਹਾਂਜੀ।
ਵੇਖੋ ਇੰਨੀ ਵਾਟੋਂ ਸਪੈਸ਼ਲ ਸੇਵਾ ਕਰਨ ਆਏ ਆ ਭਰਾ, ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵਾ-
ਪਿੱਛੇ ਜੇ ਮੀਂਹ ਸੀਗੀ, ਪਿੱਛੇ ਗਰਮੀ ਦੇ ਵਿੱਚ ਮੈਂ ਆਇਆ ਜੀ, ਵੇਖਿਆ ਪਾਣੀ ਦੀ ਰੇ- ਬਹੁਤ ਪ੍ਰੋਬਲਮ ਸੀਗੀ।
ਜੀ ਜੀ
ਮੈਂ ਸਪੈਸ਼ਲ ਇਕੱਲਾ ਪਾਣੀ ਵੀ ਇੱਕ ਟੈਂਕੀ ਫੁੱਲ ਕਰਕੇ ਅੱਠ ਨੌ ਸੌ ਲੀਟਰ ਪਾਣੀ ਹੁੰਦਾ ਸੀਗਾ, ਜਿਹੜਾ ਢਾਈ ਤਿੰਨ ਘੰਟੇ 'ਚ ਖਤਮ ਹੁੰਦਾ ਸੀ।
ਜੀ।
ਇਕੱਲਾ ਫੋਕਾ ਪਾਣੀ, ਇਕੱਲਾ ਪਾਣੀ ਲੈ ਕੇ ਆਉਂਦੇ ਰਹੇ ਦੋ ਜਣੇ ਸੀ।
ਅੱਛਾ, ਪਹਿਲਾਂ ਪਾਣੀ ਲੈ ਕੇ ਆ ਜਾਂਦੇ ਸੀ। ਵੇਖੋ ਵੀਰ ਦੀ ਸੇਵਾ ਕਿੱਡੀ ਵੱਡੀ ਹੈ। ਕੰਮ ਕੀ ਕਰਦੇ ਹੋ ਤੁਸੀਂ?
ਕੰਮ ਟੈਂਟ ਹਾਊਸ ਦਾ ਜੀ ਆਪਣਾ ਇਹ, ਟੈਂਟ ਹਾਊਸ ਦਾ, ਫਾਸਟ ਫੂਡ ਦਾ, ਬੱਚਿਆਂ ਦਾ।
ਟੈਂਟ ਹਾਊਸ ਦਾ। ਅੱਛਾ, ਪਹਿਲਾਂ ਦੱਸਿਆ ਇਹਨਾਂ ਦੇ ਬੇਟੇ ਨੇ ਦੱਸਿਆ, ਕਹਿੰਦੇ ਵੀ ਅਸੀਂ ਚਾਹ ਦੀ ਰੇਹੜੀ ਲਾਉਂਦੇ ਸੀ।
ਹਾਂਜੀ, ਫਰੂਟ ਦਾ ਕੰਮ ਸੀ, ਰੇਹੜੀ ਦੀ, ਚਾਹ ਦੀ। ਤੇ ਉਹ ਸੋਚਿਆ ਹੀ ਨਹੀਂ ਕਿਤੇ ਜਿਹੜੀ ਅੱਜ ਮਹਾਰਾਜ ਨੇ ਕਿਰਪਾ ਕੀਤੀ ਹੈ।
ਅੱਛਾ,
ਕਿਤੇ ਸਾਈਕਲ ਲੈਣ ਦੀ ਆਸ ਨਹੀਂ ਸੀ, ਇਸ ਮੌਕੇ ਬਾਬਾ ਜੀ ਨੇ ਪੰਜ ਛੇ ਗੱਡੀਆਂ ਦਿੱਤੀਆਂ ਜੀ ਤੇ ਘੱਟੋ ਘੱਟ ਰੋਡ ਤੇ ਬਾਰਾਂ ਤੇਰਾਂ ਦੁਕਾਨਾਂ ਜੀ ਆਪਦੀਆਂ ਮਾਲਕ ਨੇ ਬਣਾ ਕੇ ਦਿੱਤੀਆਂ ਜੀ।
ਵੇਖ ਸੇਵਾ ਨਾਲ ਹੀ ਹੈ।
ਹਾਂ, ਸੇਵਾ ਨਾਲ ਹੀ।
ਉਹਨਾਂ ਦੇ ਸਾਰਾ ਇਹਨਾਂ ਦੇ ਬਾਬਾ ਬੁੱਢਾ ਸਾਹਿਬ ਦੀ ਮਿਹਰ ਹੈ ਸਾਰੀ ਜੀ।
ਬਾਕੀ
ਅਸੀਂ ਤਾਂ ਜਦੋਂ ਸੋ ਸੋ- ਜਿ- ਜਿਵੇਂ ਕਹਿੰਦਾ ਤਾਰਾ ਟੁੱਟਣਾ, ਅਸੀਂ ਕਹਿਣਾ ਮਾਲਕਾ ਸਾਨੂੰ ਸਾਈਕਲ ਮਿਲ ਜੇ।
ਹਾਂ
ਜਦੋਂ ਆਪਾਂ ਹੁੰਦੇ ਬੱਚੇ, ਅਸੀਂ ਜਦੋਂ ਕਹਿੰਦੇ ਨੇ ਵੀ ਤਾਰਾ ਟੁੱਟਿਆ, ਜਿਹੜੀ ਚੀਜ਼ ਮਿਲ ਮੰਗੀਏ ਮਿਲ ਜਾਂਦੀ ਹੈ।
ਹਾਂ
ਪਰ ਮਹਾਰਾਜ ਦੀ ਕਿਰਪਾ ਨਾਲ ਜੀ ਬਾਬਾ ਸਾਹਿਬ ਨੇ ਵੀ, ਸਾਡੇ ਫਾਦਰ ਸਾਹਿਬ ਨੇ ਸੇਵਾ ਕੀਤੀ ਦਿਨ ਪਰ ਰਾਤ ਵੀ ਕਹਿ ਲਓ ਵੀ ਜੀ ਜਾਨ ਆ, ਤੇ ਇਹਨਾਂ ਦੀ ਮਿਹਰ ਸਦਕਾ ਵੀ ਅਸੀਂ ਅੱਜ ਪੈਰ ਪੈਰਾਂ ਸਿਰ ਸਟੈਂਡ ਆ।
ਹਾਂ
ਜਿਵੇਂ ਤੁਸੀਂ ਕਹਿੰਦੇ ਵੀ ਤੁਸੀਂ ਘਰੇ ਬੈਠੇ ਹੋ, ਤੁਹਾਡਾ ਨਹੀਂ ਜੀ ਕਰਦਾ ਵੀ ਗੱਡੀਆਂ 'ਚ ਘੁੰਮੋ, ਵੀ ਹੈਗੀਆਂ ਗੱਡੀਆਂ ਮਹਾਰਾਜ ਨੇ ਦਿੱਤੀਆਂ ਜੀ, ਪਰ ਸਾਨੂੰ ਪਹਿਲਾਂ ਇਹ ਆ ਜੀ।
ਹਾਂ ਹਾਂ ਹਾਂ। ਅੱਛਾ
ਹਾਂਜੀ, ਕਿਉਂ ਸਾਡੇ ਫਾਦਰ ਸਾਹਿਬ ਨੇ ਪਹਿਲ ਸੇਵਾ ਨੂੰ ਦਿੱਤੀ ਹੈ ਜੀ।
ਅੱਛਾ ਜੀ।
ਠੀਕ ਹੈ ਜੀ। ਇਸ ਇਹ ਵੀ ਪਹਿਲਾਂ ਸੇਵਾ ਪਹਿਲ ਸਾਨੂੰ, ਕੰਮ ਸਾਡਾ ਬਾਅਦ 'ਚੋਂ ਆ ਜੀ। ਕਿਉਂਕਿ ਜੇ ਅਸੀਂ ਕਹੀਏ ਵੀ ਪਹਿਲਾਂ ਕੰਮ ਕਰਨਾ, ਸੇਵਾ ਬਾਅਦ 'ਚ ਕਰਨਾ, ਨਹੀਂ ਜੀ। ਕਿਉਂ ਸਾਡੀ ਸੇਵਾ ਨੇ ਮਹਾਰਾਜ ਨੇ ਜੀ ਸਾਨੂੰ ਸਾਰਾ ਕੁਝ ਦਿੱਤਾ ਜੀ।
ਵੇਖੋ
ਬਾਕੀ ਮਹਿਰਾ ਬਰਾਦਰੀ ਨਾਲ ਸੰਬੰਧ ਹੈ ਜੀ, ਕੋਈ ਏਡੇ ਲੈਣ ਲੈਟ ਨਹੀਂ ਹੈਗੇ ਜੀ।
ਅੱਛਾ ਜੀ। ਅੱਛਾ,
ਹਾਂਜੀ, ਬਿਲਕੁਲ ਫਰਸ਼ ਤੋਂ ਮਹਾਰਾਜ ਨੇ ਕਿਰਪਾ ਕੀਤੀ ਹੈ ਜੀ।
ਦੇਖੋ ਕਹਿੰਦੇ
ਬਲੱਡ ਸੇਵਾ ਦੇ ਵਿੱਚ ਵੀ ਬਹੁਤ ਯੋਗਦਾਨ ਹੈ, ਜਿਹਨੂੰ ਬਲੱਡ ਚਾਹੀਦਾ ਉਹ ਵੀ ਤਿਆਰ ਹੁੰਦੇ ਆ।
ਹਾਂ, ਉਹ ਵੀ ਆਪਣੇ ਕੋਲੇ ਕੈਂਪ ਲੱਗਾ ਹੁੰਦਾ ਜੀ, ਕਿਉਂ ਉੱਥੇ
ਹਾਂਜੀ।
ਜਦੋਂ ਕਿਸੇ ਮਰੀਜ਼ ਨੂੰ ਲੋੜ ਪੈਂਦੀ ਜੀ ਬਲੱਡ ਦੀ,
ਆਪਣੇ ਲੰਗਰ ਦੀ ਸੇਵਾ ਹੁੰਦੀ ਹੈ।
ਇੱਕ ਇੱਕ।
ਅਸੀਂ ਸਾਡਾ ਗਰੁੱਪ ਹੈਗਾ ਜਿਵੇਂ ਆ ਸਾਰੇ ਆਪਣੇ ਦੁਕਾਨਦਾਰ ਭਾਈ ਆ ਜੀ। ਇਹ ਬਲੱਡ ਜਿਵੇਂ ਹੁਣ ਕਿਸੇ ਨੂੰ ਐਮਰਜੈਂਸੀ ਲੋੜ ਪਏ, ਸਾਡੇ ਕੋਲ ਆਉਂਦੇ ਕਈ ਜੀ ਵੀ ਸਾਨੂੰ ਬਲੱਡ ਚਾਹੀਦਾ, ਬਲੱਡ ਦਿਓ, ਫਿਰ ਅਸੀਂ ਵੇਖ ਕੇ ਵੀ ਦੇ ਦਈਦਾ ਜੀ।
ਹਾਂਜੀ ਜੀ। ਅੱਛਾ, ਸੇਵਾ ਦੇ ਨਾਲ ਨਾਲ ਬਲੱਡ ਵੀ ਸੇਵਾ।
ਹਾਂਜੀ, ਬਲੱਡ ਵੀ ਦੇ ਦੇ।
ਵੇਖੋ, ਇੱਕ ਸੇਵਾ ਨਹੀਂ, ਦੋ ਸੇਵਾ, ਠੀਕ ਹੈ। ਨਾਲ ਬਲੱਡ ਦੀ ਸੇਵਾ ਵੀ ਬਹੁਤ ਵੱਡੀ ਹੁੰਦੀ ਹੈ। ਕਈ ਵਾਰੀ ਮਰੀਜ਼ ਨੂੰ ਭਾਦੀ ਹੋ ਜਾਂਦੀ ਹੈ ਨਾ ਵੀ ਮੈਂ ਬਲੱਡ ਵੀ ਚਾਹੀਦਾ ਹੈਗਾ, ਤੇ ਇੱਥੇ ਲੰਗਰ ਛਕਦੇ ਆ, ਉਦੋਂ ਹੀ ਕਹਿੰਦੇ ਵੀ ਸਾਨੂੰ ਬਲੱਡ ਚਾਹੀਦਾ, ਤੇ ਬਲੱਡ ਦੀ ਸੇਵਾ ਵੀ ਨਾਲ ਹੀ ਕਰ ਦਿੰਦੇ ਆ। ਕਿੰਨੀਆਂ ਕੁ ਸੇਵਾ ਕਰਦੇ ਆ। ਮਨ ਵੇਖੋ ਬਹੁਤ ਜ਼ਿਆਦਾ ਇੱਕ ਵਿਰਾਗ ਦੇ ਵਿੱਚ ਆ ਗਿਆ ਇਸ ਤਰ੍ਹਾਂ ਗੱਲਾਂ ਸੁਣ ਸੁਣ ਕੇ, ਕਿੰਨੀ ਕੁ ਜ਼ਿਆਦਾ ਸੇਵਾ ਕਰਦੇ ਆ। ਅੱਜ ਕੱਲ੍ਹ ਲੋਕੀ ਹੱਥਾਂ ਤੇ ਹੱਥ ਮਾਰੀ ਜਾਂਦੇ ਆ। ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਵੀ ਵਟਸ ਆਪਣੇ ਮ- ਅ, ਕਮੈਂਟਾਂ ਦੇ ਵਿੱਚ ਜ਼ਰੂਰ ਇਹਨਾਂ ਨੂੰ ਅਸੀਸਾਂ ਬਖਸ਼ਿਓ, ਕਿਉਂਕਿ ਇਹਨਾਂ ਦੀ ਦਿਲ ਦੀ ਭਾਵਨਾ ਹੋਰ ਕੁ ਜ਼ਿਆਦਾ ਵਧੀਆ ਹੋ ਜੇ ਜਿਹੜੀ ਇੰਨੀ ਕੁ ਜ਼ਿਆਦਾ ਸੇਵਾ ਕਰਨ। ਧੰਨਵਾਦ, ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ। ਸਾਹਿਬ ਵਾਹਿਗੁਰੂ ਜੀ।